ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਦਾਂ?
ਬਾ ਵਧੀਆ।
ਵਧੀਆ।
ਹੂੰ।
ਮੀਂਹ ਨੇ ਬੱਸ ਕਰਾਤੀ ਯਾਰ।
ਮੈਂ ਦੇਖਣਾ ਤਾਂ ਉਹ ਮੈਂ ਉਦੋਂ ਬਰਸੀਨ ਵੀ ਬੀਜਿਆ ਤਾ।
ਬਰਸੀਨ ਦਾ ਪਾਣੀ ਸੁੱਕ ਗਿਆ।
ਹਾਂ, ਉਹ ਜਿਹੜੇ ਉੱਚੇ ਖੇਤ ਆ ਉਹ ਸੁੱਕ ਗਿਆ ਪਾਣੀ ਉਹ ਵੀ।
ਹਾਂ, ਪਰ ਇੱਕ ਗੱਲ ਆ ਵੀ ਜਿਹੜੀਆਂ ਤਾਂ ਪੀ ਆਰ ਆ ਉਹ ਤਾਂ ਸਾਰੀਆਂ ਠੀਕ ਆ, ਜਿਹੜੇ ਹਾਈਬ੍ਰਿਡ ਆ ਚਾ ਕਵੇਰੀ ਵਾਲੇ ਦਾ ਤਾਂ ਬੁਰਾ ਹੀ ਹਾਲ ਆ।
ਹੂੰ। ਹਾਂ, ਉਹ ਸਾਰੇ ਗਿਰ ਗਏ।
ਜਿਹੜੇ ਸਜੇ ਸਵਾ ਵਾਲਿਆਂ ਦੇ ਤੇਰੇ ਸਵਾ ਸਤਾਈ ਆ, ਚੌਂਤੀ ਆ, ਇਹ ਖੜੀ ਆ, ਤਿਹੱਤਰ ਅਰ ਪਝੱਤਰ ਗਿਰ ਗਏ,
ਹਾਂ, ਉਹ ਕਵੇਰੀ ਵਾਲਾ ਅਸਲ 'ਚ ਉੱਪਰ ਤੇ ਭਾਰੀ ਵੀ ਆ ਸਾਲਾ ਮੁੰਜਰ।
ਤਿਹੱਤਰ ਅਰ ਪਝੱਤਰ ਗਿਰ ਗਏ।
ਆ ਮੁੰਜਰ ਵੀ ਭਾਰੀ, ਉਹਦੇ ਕਰਕੇ ਗਿਰੀ ਜਾਂਦਾ ਬਾਈ।
ਹੂੰ ਨੜ ਚ ਜਾਨ ਨਹੀਂ,
ਇੱਕ ਗੱਲ ਇਹ ਲੋਕਾਂ ਨੇ ਲਾਇਆ ਤਾਂ ਤਾਂ ਵੀ ਨਿਕਲ ਆਊਗਾ ਸੋਹਣਾ ਤੀਹ, ਉਹੀ ਤੀਹ ਤੀਹ ਕੁਆਂਟਲ ਬੱਤੀ ਬੱਤੀ ਨਿਕਲ ਆਉਂਦਾ ਆਰਾਮ ਨਾਲ ਇਹ।
ਨੜ ਚ ਨਹੀਂ ਨਾ ਜਾਨ ਹੈਗੀ। ਹਾਂ, ਇੰਨਾ ਕੁ ਤਾਂ ਨਿਕਲੀ ਜਾਂਦਾ, ਵੱਧ ਨਿਕਲੀ ਜਾਂਦਾ ਐ ਤਾਂ।
ਇਹੀ ਕਰਕੇ ਲ- ਉਹੀ ਗੱਲ ਆ, ਧਾਨਾਂ 'ਚ ਫਾਇਦਾ ਹੁੰਦਾ ਮਾੜਾ ਮੋਟਾ, ਕਣਕ ਤਾਂ ਐਂ ਲੰਘ ਜਾਂਦੀ ਆ।
ਕਣਕ ਤਾਂ ਐਂ ਲੰਘ ਜਾਂਦੀ ਆ।
ਹੁਣ ਉਹਦੇ ਗਾਣੇ ਹੁਣ ਤਾਂ ਬੱਬੂ ਗੋਸ਼ੇ ਲਾਉਣੇ ਪੈਣੇ ਫਿਰ ਹੈ।
ਬਸ ਕੁਛ ਤਾਂ ਕਰਨਾ ਹੀ ਪੈਣਾ, ਹੁਣ ਕਰੀਏ ਕਿਆ।
ਉਹੀ ਗੱਲ ਆ।
ਇਹ ਦੇਖੀਏ ਤਾਂ ਛੱਬੀ ਐ ਨਜ਼ਾਰੇ ਨਾਲ ਖੜੀ ਆ, ਦੇਖ ਲੈ ਹੈਂ।
ਛੱਬੀ ਛੱਬੀ ਖੜੀ ਆ, ਦੇਖ ਲੈ। ਪਰ ਇਹ ਊਂ ਵਾਲੀ ਗੋਡੇ ਜਿਹੇ ਹੇਠਾਂ ਲਾਉਣ ਲੱਗ ਗਈ
ਇਹ ਗਿਰਦੀ ਨਹੀਂ ਹੈਗੀ ਮਿੱਠੂ, ਕੁਛ ਵੀ ਹੋਈ ਜਾਵੇ ਯਾਰ।
ਨਾ। ਉਹ ਬੱਲ ਦੇਖ ਕਿੱਥੇ ਲੱਗ ਗਈ।
ਵੀਰ ਦੀ ਬਾਸਮਤੀ ਐਨ ਹੋਇਆ ਜੀ ਆਪਾਂ ਨਾਲੋਂ, ਹਜੇ ਆਪਣੀ ਨਿਸਰ ਨਹੀਂ ਲੱਗੀ, ਦੇਖ ਲੈ।
ਹੂੰ।
ਉਹ
ਇਹ ਊਂ ਗੋਡੇ ਥੱਲੇ ਲਾਉਣ ਲੱਗ ਗਈ।
ਨਹੀਂ ਗੋਡੇ ਨਹੀਂ ਲਾਉਂਦੀ ਇਹ ਨਾ, ਉਹੀ ਇਹ ਸਿਰ ਜਾ ਉਹੀ ਖੜਾਉਣ ਦੀ ਆਦਤ ਹੈ ਇਹਨੂੰ।
ਮਦਰੀ ਉਹ ਆਉਂ।
ਛੱਬੀ ਨੂੰ ਛੱਬੀ ਖੜੀ ਐਨ ਬਿਲਕੁਲ ਸਿੱਧੀ, ਇਹਨੂੰ ਆਦਤ ਹੈ ਮਾੜੇ ਸਿਰ ਜਾ ਖੜਾਉਣ ਦੀ।
ਹੂੰ। ਉਹ ਪਰਾਂ ਵਾਲੀ ਤਾਂ ਗਿਰ ਗਈ ਅੱਧਾ ਕਿਆਰਾ ਮੇਰੇ ਵਾਲਾ ਵੀ।
ਕਿਹਦਾ? ਉਹ ਤਾਂ ਚਾਰ ਸੌ ਅਠਾਹਠ ਆ, ਉਹ ਤਾਂ ਮੇਰੇ ਵੀ ਗਿਰ ਗਈ ਸਾਰੀ, ਉੱਤੇ ਦੇਖੀ ਆ ਕਿਆ ਹਾਲ ਆ।
ਹੂੰ, ਉਹ ਟਾਟ। ਹੂੰ, ਦੇਖ ਲੈ, ਹਾਂ ਉਰਲੀ ਉਰਲੀ ਹਲੇ ਹਰੀ ਪਈ ਆ।
ਦੇ ਲੈ ਬਰਸੀਨ ਦਾ ਇੰਨਾ ਫਰਕ ਆ, ਬਰਸੀਨ ਵਾਲੇ ਖੇਤ ਦਾ।
ਹੂੰ। ਇਹੀ ਜ਼ਿਆਦਾ ਗਿਰੀਆਂ ਤੇਰੀ ਚਾਰ ਸੌ ਅਠਾਹਠ ਗਿਰੀ ਹੈ ਬਹੁਤੀ, ਜਾਂ ਫਿਰ ਬਾਸਮਤੀ ਗਿਰੀ ਹੈ।
ਹੂੰ
ਬਾਕੀ ਦੇਖਦੇ ਆ ਇੱਧਰ ਬਰਸੀਨ ਨੂੰ, ਦੇਖਦੇ ਕਿਆ ਜੰਮਿਆ ਕਿ ਨਹੀਂ।
ਚੱਲ
ਆਹ ਖੜਾ ਟੋਭਾ ਜਿਹਾ ਸਾਲਾ।
ਕੁੰਜੇ ਜਿਹੇ ਖੜਾ ਉਰੇ ਜਿੱਥੇ ਉਹਨੇ ਖਿੱਚਤਾ, ਬਾਕੀ ਤਾਂ ਸੁੱਕ ਗਿਆ।
ਹਾਂ ਹਾਂ, ਜੰਮ ਵੀ ਆਏ ਤਾਂ ਸਾਲਾ ਮਾੜਾ ਮਾੜਾ।
ਜਾ ਨਾ ਜੰਮਿਆ ਆ ਉਹ, ਇਹਦਾ ਪਾਣੀ ਵਾਲੀ ਉਹ ਚੀਜ਼ ਆ, ਇਹ ਨਹੀਂ ਕੁਝ ਵੀ ਵਿਗੜਦਾ ਯਾਰ।
ਚੱਲ ਜੰਮਿਆ ਵੀ ਵਧੀਆ।
ਹੂੰ ਇਹ ਤਾਂ ਪਾਣੀ ਵਾਲੀ ਚੀਜ਼ ਆ।
ਹਾਂ,
ਗੰਨਾ ਦਾ ਗਿਰ ਗਿਆ ਇੱਧਰ,
ਗੰਨਾ, ਗੰਨੇ ਦੇ ਤਾਂ ਬਲਾਤ ਬੀਂਡੇ ਕਈ ਕਈ ਥਾਂ ਗਿਰ ਗਿਆ।
ਪਚਾਸੀ ਸਾਰੀ ਗਿਰ ਗਿਆ ਇੱਧਰ।
ਉਹ ਹੈ ਵੀ ਨਹੀਂ ਤੰਨਾ ਤਕੜਾ ਇਹ ਤਾਂ, ਇਹ ਤਾਂ ਪਹਿਲਾਂ ਹੀ ਪਿਆ ਹੀ
ਪਪੂਲਰ ਨਹੀਂ ਆਏ ਸਿੱਧੇ ਹੋਏ, ਉਕਣੇ ਵਿੰਗੇ ਪਏ ਆ ਧਨੁਸ਼ ਵਾਂਗੂ।
ਇਹ। ਨਾਲੇ ਹਵਾ ਵੀ ਇੱਧਰ ਤੇ ਆਈ ਆ, ਹਵਾ ਵੀ ਇੱਧਰ ਤੇ ਆਈ ਆ।
ਹਾਂ,
ਜੀਰੀਆਂ ਦਾ ਔਖਾ ਹੋ ਗਿਆ ਜਾਣੀ ਕਿ ਬਹੁਤੀਆਂ ਗਿਰ ਗਈਆਂ ਜਿਹੜੀਆਂ।
ਉਹ ਤਾਂ ਹੈ ਉਹ ਆ। ਜੀਰੀਆਂ ਦਾ ਤਾਂ ਔਖਾ ਹੈ ਉਹ, ਹੁਣ ਕਰੇ ਕਿਆ, ਕਰ ਵੀ ਕੁਛ ਨਹੀਂ ਸਕਦੇ, ਕਿਹੜੇ ਬੱਸ ਆ ਕੋਈ। ਜਾਂ ਤਾਂ ਐ ਹੋਵੇ ਵੀ ਭਾਈ ਗੰਨੇ ਵਾਂਗੂ ਮਿਹੜੇ ਬਣਾ ਦਈਏ।
ਤੈਨੂੰ ਉਹੀ ਹੈ, ਤੈਨੂੰ ਉਹੀ ਗੱਲ ਕਰਦਾ ਵੀ ਹੁਣ ਤਾਂ ਬੱਬੂ ਬੱਬੂ ਗੋਸ਼ੇ ਲਾਉਣੇ ਪੈਣੇ ਆ
ਬਾ ਗਲਤੀ ਆ ਹੋਊਗੀ ਅੱਗੇ ਨੂੰ ਯਾਰ, ਕੰਨ ਨੂੰ ਬਟਾ ਦੇ ਲਿਆ ਉਹਦੇ ਗਾਣੇ।
ਵੀ ਛੱਬੀ ਲਾ ਦੇ ਗਾਣੇ।
ਨੀਵੀਂ ਜਗ੍ਹਾ ਛੱਬੀ ਲਾ ਲਓ, ਚਾਹੇ ਚਾਹੇ ਪੀ ਆਰ ਜਿਹੜਾ ਮਰਜ਼ੀ ਲਾ ਲਓ,
ਵਾਹ, ਹੂੰ, ਛੱਬੀ ਠੀਕ ਆ,
ਜਿੱਥੇ ਪਾਣੀ ਦੀ ਪ੍ਰੋਬਲਮ ਆ ਛੱਬੀ ਲਾ ਲਾ, ਪੀ ਆਰ ਨਹੀਂ ਛੱਬੀ ਚਲੋ ਦਿਨ ਘੱਟ ਲੈਂਦੀ ਥੋੜੇ ਜਿਹੇ ਆਏ ਆ ਵੀ ਪੀ ਆਰ ਜਿਹੜਾ ਮਰਜ਼ੀ ਲਾ ਲਾ, ਦਸ ਇੱਕ ਸੌ ਇੱਕੀ ਜਿਹੜਾ ਵੀ ਹੈਗਾ, ਇਕੱਤੀ।
ਉਹ ਲੇਟ ਲਾ ਦੇ ਯਾਰ। ਆਪਾਂ ਮੇਰੀ ਗੱਲ ਸੁਣ, ਆਪਾਂ ਚੋਈ ਚ ਲਾਈ ਤੇ ਤਾਂ ਹੀ ਉਹਦੀ ਪਹਿਲਾਂ ਪੱਕ ਜੇ, ਪਹਿਲਾਂ ਵੱਢ ਹੋ ਜਵੇ।
ਨਹੀਂ ਆਏ ਤਾਂ ਵੀ ਦਿਨ ਇੱਕ ਯਾਰ ਮੀਂਹ ਲੇਟ ਬਹੁਤ ਪਿਆ।
ਉਹੀ ਗੱਲ ਆ
ਇਹ ਮੀਂਹ ਅੱਗੇ ਵੀ ਤੂੰ ਮੰਨ ਕੇ ਚੱਲ ਵੀਹ ਬਾਈ ਤਰੀਕ ਨੂੰ ਪੈ ਲੈਂਦਾ, ਵੀਹ ਨੂੰ ਇਹ ਦਿਨਾਂ 'ਚ ਸੁੱਕਾ ਹੋ ਜਾਂਦਾ।
ਜਾਣੀ ਕਿ ਆਓ ਉਹੀ ਆਪਣੀ ਤਾਂ ਕੋਈ ਗਲਤੀ ਨਹੀਂ ਹੈ ਐਤਕੀ।
ਜਿਹੜਾ ਉਹ ਅਠਾਰਾਂ ਵੀਹ ਤਰੀਕ ਨੂੰ ਮੀਂਹ ਪਿਆ ਦਾ ਉਦਣ, ਜੇ ਉਸੀ ਦਿਨ ਹੋਰ ਪੈ ਲੈਂਦਾ, ਜੀਰੀ ਗਿਰੀ ਨਹੀਂ ਤੀ ਉਸ ਦਿਨ, ਨਹੀਂ ਉਸ ਦਿਨ ਪੱਕੀ ਨਹੀਂ ਤੀ।
ਹਾਂ, ਉਹ- ਉਹੀ ਗੱਲ ਆ।
ਹੁਣ ਜੀਰੀ ਗਈ ਫੁੱਲ ਪੱਕ, ਉਹ ਪੱਕਣੇ ਕਰਕੇ ਉਹਦਾ ਗਿਆ ਵਜਨ ਵੱਧ, ਉਹ ਹੁਣ ਗਿਰ ਗਈ।
ਹੂੰ। ਉਹੀ ਗੱਲ ਆ ਵੀ ਆਪਾਂ ਲਾਉਂਦੇ ਤਾਂ ਤਾਂ ਹੀ ਆ ਵੀ ਛੇਤੀ ਪੱਕ ਕੇ ਪਹਿਲਾਂ ਵੱਢ ਹੋ ਜੂਗੀ, ਕਿਉਂਕਿ ਚੋਰੀ ਸੁੱਕਦੀ ਵੀ ਨਹੀਂ ਹੈ ਫਿਰ।
ਇਹ ਤਾਂ ਹੁਣ ਚਲੋ ਸੁੱਕਦੀ ਵੀ ਨਹੀਂ ਹੁਣ, ਚਲੋ ਕਰ ਵੀ ਗਿਆ ਸਾਦੇ, ਜਿਹੜਾ ਕੋਈ ਹੋਣਾ ਉਹੀ ਹੋਣਾ। ਹੁਣ ਤਾਂ ਹੁਣ ਤਾਂ ਰੱਬ ਰੱਬ ਆ।
ਹੁਣ ਤਾਂ ਕਰਤਾ ਜਿਹੜਾ ਕੰਮ ਕਰਨ ਦਾ, ਦੇਖਣਾ ਆਹ ਕਰਤਾ ਕੰਮ ਹੁਣ।
ਬਾਕੀ ਹੁਣ ਤਾਂ ਇੰਨਾ ਹੈਗਾ ਵੀ ਦਸ ਦਿਨ ਮਸ਼ੀਨਾਂ ਵੀ ਕਢਾਤੀਆਂ, ਵਿਹਲੇ ਕਰਤੇ, ਕਾਗਜ਼ ਕੂਗਜ਼ ਭਰ ਲਓ ਸਰਪੰਚੀ ਪੰਚੀ ਦੇ, ਰੱਬ ਕਹਿੰਦਾ।
ਭਾਰ ਹੋਣ ਲੱਗ ਗਏ ਮੈਂ ਸੁਣਿਆ।
ਭਰਤ ਹੋਣ ਲੱਗੇ ਕੱਲ ਸਤਾਈ ਤੀ, ਅੱਜ ਅਠਾਈ, ਅੱਜ ਦੂਆ ਦਿਨ ਆ।
ਹਾਂ
ਉਹ ਫਿਰ ਜੀਰੀ ਦੀ ਵਾਢੀ ਤੁਰਨੀ ਦੀ, ਹੁਣ ਮਸ਼ੀਨ ਕੋਈ ਨਹੀਂ ਚੱਲਣੀ ਹਜੇ ਦੋ ਦਿਨ ਪਿੰਡ ਵਿੱਚ।
ਦੋ ਦਿਨ, ਹਾਂ ਦੋ ਤਿੰਨ ਦਿਨ ਤਾਂ ਚੱਲ, ਦੋ ਦਿਨ ਨਹੀਂ ਚੱਲਦੀ।
ਆਪਣੇ ਕਹਿੰਦਾ ਦੋ ਦਿਨ ਕਾ ਵੱਧ ਲੰਘ ਜਾਣੇ ਯਾਰ।
ਨਹੀਂ ਰੇਤੇ ਰੂਤੇ ਚੱਲ ਪੈਣੀ।
ਰੇਤੇ 'ਚ ਜੇ ਪੱਕੀ ਵੀ ਹੋਊਗੀ ਫਸਲ ਤਾਂ ਇਹ ਨਾ, ਉਹ ਵੀ ਦੇਖਣੀ ਪੈਣੀ ਹੈ, ਪੱਕੀ ਵੀ ਫਸਲ ਹੀ ਵੱਢ ਹੋਣੀ ਆ। ਹੁਣ ਇੰਨਾ ਕਹਿਣ ਦਾ ਬਾਬਾ ਦਸ ਤਰੀਕ ਤੱਕ ਜ਼ਿਮੀਂਦਾਰ ਵਿਹਲੇ ਕਰਤੇ ਵੀ ਤੁਸੀਂ ਆਰਾਮਦਾਰੀ ਗੱਲ ਫਾਰਮ ਫੂਰਮ ਭਰ ਲਓ ਵੋਟਾਂ ਦੇ।
ਆਹ ਉਹ ਤਾਂ ਹੈ। ਵੋਟਾਂ ਪਵਾਓ ਕਿਤੇ ਸਾਲੇ ਡਬਈ ਵਾਲੇ ਮੰਗਣਾ ਇਹਨਾਂ ਨੇ ਆਪ ਤਾਂ ਨਹੀਂ ਪਵਾਤਾ।
ਬਾਕੀ ਹੁਣ ਮੀਟਿੰਗਾਂ ਦਾ ਦੌਰ ਚੱਲਦਾ, ਇੰਨੇ ਫੋਨ ਆਉਂਦੇ ਆ, ਇੱਧਰ ਮੀਟਿੰਗ ਉੱਧਰ ਮੀਟਿੰਗ ਆ।
ਹਾਂ ਮੈਂ ਸੁਣਿਆ ਕਾਗਜ਼ੀ ਭਰ ਹੋ ਗਏ ਇੱਕ।
ਕਾਗਜ਼ ਤਾਂ ਕਈਆਂ ਨੇ ਭਰੇ ਜਾਂਦੇ ਆ, ਚਲੋ ਉਹ ਤਾਂ ਵਾਪਸ ਵੀ ਹੋ ਜਾਂਦੇ ਆ, ਕਿਹੜੇ ਦੂਰ ਆ।
ਆਹੋ ਕੱਲ ਨੂੰ ਮੀਟਿੰਗ ਰੱਖੀ ਵੀ ਕਹਿੰਦੇ ਗੁਰਦੁਆਰੇ 'ਚ।
ਸਹਿਮਤੀ ਹੋਣੀ ਚਾਹੀਦੀ ਆ। ਕੱਲ੍ਹ ਨੂੰ ਗੁਰਦੁਆਰੇ 'ਚ ਮੀਟਿੰਗ ਅੱਠ ਵਜੇ, ਅੱਜ ਹੁਣ ਉਹ ਮੀਟਿੰਗਾਂ ਏ ਜਿਹੜੀਆਂ ਛੋਟੇ ਲੈਵਲ ਦੀਆਂ ਹੁੰਦੀਆਂ, ਉਹਦੇ ਗਾਣੇ ਵੀ ਕਿਹਦੇ ਪਰ ਆਪਸੀ ਮੀਟਿੰਗਾਂ 'ਚ ਉਹਨਾਂ ਦਾ ਚੱਲਦਾ ਹੁਣ।
ਹੂੰ ਆਪਸੀ ਮੀਟਿੰਗ ਹੈ ਜਿਗਣਾ ਸਰਪੰਚੀ 'ਚ ਵੀ ਕਿਹਦਾ ਨਾਂ ਖੜਾ ਕਰੀਏ ਪਹਿਲਾਂ ਹੈ
ਹਾਂ ਉਹੀ ਕਹਿੰਦਾ ਫੋਨ ਆਉਂਦੇ ਤੇ ਮੈਂ ਕਿਹਾ ਵੀ ਚੱਲ ਦੇਖਦੇ ਆ, ਚੱਲਦੇ ਆ, ਜਾ ਕੇ ਆਉਂਦੇ ਆ, ਕਿਆ ਕਹਿੰਦੇ ਆ। ਸਾਰਿਆਂ ਦੇ ਆਪਣੇ ਆਪਣੇ ਵਿਚਾਰ ਆ ਯਾਰ, ਕੋਈ ਕਿਸੇ ਪਰ ਰਜ਼ਾਮੰਦ ਆ,
ਯਾਰ। ਕਿਸੇ ਨੇ ਕਿਸੇ ਨਾਲ ਸਹਿਮਤੀ ਨਹੀਂ ਹੋਣੀ, ਪਰ ਬੰਦਾ ਇੱਕ ਇਹੋ ਜਿਹਾ ਖੜਾ ਕਰੋ ਜਿਹੜਾ ਕੰਮ ਕਰੇ ਬਸ।
ਕੋਈ ਕਿਸੇ ਕੋਈ ਮੇਰੀ ਗੱਲ ਸੁਣੋ, ਕੋਈ ਕਿਸੇ ਦਾ ਸਹਿਮਤ ਨਹੀਂ ਹੈਗਾ, ਚਾਹੇ ਤੂੰ ਆ ਚਾਹੇ ਮੈਂ ਆ, ਖੁਸ਼ ਕੋਈ ਪਿੰਡ ਦਾ ਨਹੀਂ ਹੋਣਾ।
ਹਾਂ ਹੈ ਉਹ ਨਹੀਂ, ਹਾਂ ਹੋਣਾ ਨਹੀਂ।
ਚਲੋ ਆਏ ਆ ਬਈ ਜੇ ਇੱਕ ਬੰਦੇ ਦਾ ਨਾਂ ਲਵਾਂਗੇ ਤਾਂ ਕੋਈ ਉੱਭਰੂਗਾ ਤਾਂ ਸਹੀ, ਭਾਈ ਮੈਂ ਚਾਹਵਾਨ ਆ, ਉਹ ਚਾਹਵਾਨ ਆ, ਚੱਲ ਐਂ ਹੋ ਜੂ ਵੀ ਉਹਨੂੰ ਖੜਾ ਲਓ ਯਾਰ।
ਹਾਂ ਯਾਰ ਚਾਹਵਾਨ ਦੀ ਵੀ ਗੱਲ ਨਹੀਂ, ਬੰਦਾ ਚੱਜ ਦਾ ਚਾਹੀਦਾ, ਕੰਮ ਤਾਂ ਕਰੇ ਸਾਲਾ ਕੋਈ ਪਿੰਡ ਦਾ ਵਿਕਾਸ ਵੀ ਚਾਹੀਦਾ। ਚਾਹਵਾਨ ਤਾਂ ਹੁਣ ਬਾਦਲ ਰਾਈ ਵੀ, ਸੁਖਬੀਰ ਬਾਦਲ ਰਾਈ ਵੀ ਹੁੰਦੇ ਹਰੇਕ ਵਾਰ।
ਉਹ ਤਾਂ ਹੈਗਾ ਹੀ ਆ।
ਚਾਹਵਾਨ ਦੀ ਵੀ ਗੱਲ ਨਹੀਂ ਹੈ।
ਚਾਹ ਗਾ ਚਾਹਵਾਨ ਤਾਂ ਵਿਚਾਰਾ ਰਾਹੁਲ ਗਾਂਧੀ ਵੀ ਵੀਹ ਸਾਲ ਹੋ ਚੱਲੇ
ਹਾਂ ਉਹੀ ਗੱਲ ਆ, ਚਾਹਵਾਨ ਤਾਂ ਮੋਦੀ ਹਰੇਕ ਵਾਰ ਹੁੰਦਾ, ਗਾਲਾਂ ਵੀ ਕੱਢਦੇ ਲੋਕ।
ਫੇ ਬਣਾ ਦਿੰਦੇ ਆ।
ਹਾਂ ਗੱਲ ਆਹ ਹੈ
ਚਲੋ ਕੋਈ ਨਹੀਂ, ਦੇਖਦੇ ਆ ਕਿਆ ਬਣਦਾ ਕਿਆ ਨਹੀਂ। ਹੁਣ
ਵੀ ਸਾਲਾ ਕੋਈ ਢੰਗ ਦਾ ਕੰਮ ਹੋ ਜਵੇ ਆਪਣਾ ਪਿੰਡ ਦਾ,
ਸਾਡਾ ਕਾਹਦਾ ਕੰਮ ਹੋਣਾ ਪਿੰਡ ਦਾ ਯਾਰ, ਇੱਥੇ ਸਾਲਾ ਆਪਣਾ ਹੀ ਕੰਮ ਨਹੀਂ ਨਿਬੜਦੇ ਲੋਕਾਂ ਦੇ ਯਾਰ।
ਪਿੰਡ ਦਾ ਹੀ ਚਾਹੀਦਾ ਹੋਰ ਆਪਾਂ ਨੂੰ। ਹਾਂ
ਇਹ ਤਾਂ ਵਿਹਲਾ ਬੰਦਾ ਚਾਹੀਦਾ।
ਉਹ ਵਿਹਲਾ ਵੀ ਚਾਹੀਦਾ, ਪਰ ਸਾਲੀ ਅਕਲ ਵੀ ਚਾਹੀਦੀ ਬੰਦੇ ਨੂੰ ਵੀ ਕਿਹੜਾ ਕੰਮ ਕਿੱਥੇ ਤੇ ਹੋਣਾ।
ਅਕਲ ਤਾਂ ਸਭ ਤੋਂ ਜ਼ਰੂਰੀ ਆ। ਉਹ ਤੋਂ ਬਾਅਦ
ਹਾਂ ਹੁਣ ਉਹੀ ਗੱਲ ਆ, ਜੇ ਕਿਸੇ ਨੂੰ ਸਾਲੇ ਸਾਈਨ ਹੀ ਨਹੀਂ ਕਰਨੇ ਆਉਂਦੇ ਉਹਨੂੰ ਸਰਪੰਚ ਬਣਾ ਦਈਏ।
ਉਹੀ ਕਹਿੰਦਾ ਵੀ ਸਭ ਤੋਂ ਪਹਿਲਾਂ ਬੰਦਾ ਵਿਹਲਾ, ਉਹ ਤੋਂ ਬਾਅਦ ਬੰਦਾ ਘੁੰਮਣੇ ਫਿਰਨੇ ਵਾਲਾ, ਉਹ ਤੋਂ ਬਾਅਦ ਬੰਦਾ ਗੱਲ ਕਰਨੇ ਵਾਲਾ, ਉਹੀ ਹੈ ਗੱਲ ਕਰਨੇ ਵਾਲਾ, ਨੌਲੇਜ ਵਾਲਾ, ਸਾਰਾ ਕੁਝ ਦੇਖਣਾ ਪੈਂਦਾ ਸਰਪੰਚ ਵਿੱਚ।
ਹੂੰ ਤੀਜੀ ਬੰਦੇ ਨੂੰ ਨੌਲੇਜ ਵੀ ਚਾਹੀਦੀ ਆ। ਹਾਂ
ਸਭ ਤੋਂ ਬੜੀ ਸਰਪੰਚ ਦੀ ਪਹਿਲੀ ਗੱਲ ਯਾਰ, ਗੱਲ ਥਾਣੇ ਨਾ ਛੇਤੀ ਜਾਵੇ, ਸਰਪੰਚੀ ਦਾ ਉੱਥੇ ਤੇ ਪਤਾ ਲੱਗਦਾ।
ਹਾਂ ਜੇ ਉਹੀ ਉਹੀ ਗੱਲ ਆ, ਜਿਹੜੀ ਪਿੰਡ ਦਾ ਮਸਲਾ ਪਿੰਡ 'ਚ ਨਿਬੜ ਜਾਵੇ।
ਹੁਣ ਜੇ ਮਾੜੇ ਜਿਹਾ ਪਿੰਡ ਰੌਲਾ ਹੋਇਆ ਨਾਲੀ ਦਾ ਜਾਤੀ ਦਾ ਵੀ ਚੱਲ ਥਾਣੇ, ਉਹ ਗੱਲ ਫਿਰ ਸਭ ਤੋਂ ਮਾੜੀ ਆ।
ਹਾਂ ਫਿਰ ਤਾਂ ਉਹੀ ਗੱਲ ਹੋ ਗਈ।
ਥਾਣੇ ਗੱਲੇ ਹੋ ਜਾਣੀ ਚਾਹੀਦੀ ਵੀ ਜਿਹੜੀ ਮੰਨ ਲਾ ਵੀ ਗਾਹਾਂ ਕੋਰਟ ਵਿੱਚ ਵੀ ਜਾਵੇ,
ਹਾਂ ਉਹੀ ਗੱਲ ਆ, ਫਿਰ ਸਰਪੰਚੀ ਦਾ ਆਹੀ ਫਾਇਦਾ ਵੀ ਪਿੰਡ ਮੰਨੇ ਵੀ ਬੰਦੇ ਦੀ।
ਸਰਪੰਚੀ ਦਾ ਹੀ ਫਾਇਦਾ ਹੁੰਦਾ। ਉਹ ਮੰਨਣੀ ਤਾਂ ਪਿੰਡ ਵਾਲੀ ਦਾ ਇਹੋ ਜਿਹੀ ਹੁੰਦੀ ਆ।
ਨਹੀਂ ਫਿਰ ਉਹਦੇ ਗਾਣੇ ਸਰਪੰਚ ਕਿੱਥੇ ਹੀ ਥਾਣੇ ਬੈਠਾ।
ਹਾਂ ਉਹ ਕਹਿੰਦਾ ਨਹੀਂ, ਕਹਿੰਦਾ ਸਰਪੰਚ ਕਿੱਥੇ ਥਾਣੇ।
ਕਹਿੰਦਾ ਤਲਾਹ ਦੇਣ ਵਾਲੇ ਪਹਿਲਾਂ ਪਹੁੰਚ ਜਾਂਦੇ।
ਉਹੀ ਗੱਲ ਕਰਦਾ ਵੀ ਚਲੋ ਮੰਨਣੀ ਨਹੀਂ ਹੈਗੀ ਸਰਪੰਚ ਦੀ। ਜੇ ਸਰਪੰਚ ਦੀ ਦੋਹੇ ਧਿਰਾਂ ਨਹੀਂ ਮੰਨਦੀਆਂ, ਫਿਰ ਸਰਪੰਚ ਨੂੰ ਥਾਣੇ ਵੀ ਨਹੀਂ ਜਾਣਾ ਚਾਹੀਦਾ ਫੈਸਲੇ 'ਚ।
ਉਹ ਤਾਂ ਹੈ
ਵੀ ਭਾਈ ਜੇ ਤੁਸੀਂ ਮੇਰੀ ਪਿੰਡੇ ਨਹੀਂ ਮੰਨੀ, ਥਾਣੇ 'ਚ ਮੈਂ ਤੇ ਸਾਈਨ ਕਰਾਉਣ ਬੁਲਾਉਣਾ ਤੁਸੀਂ।
ਹਾਂ, ਉਰੇ ਆ ਗਿਆ। ਉਹੀ ਗੱਲ ਆ।
ਇਹਦੇ ਕਰਕੇ ਹੁਣ ਤੁਸੀਂ ਆਪੇ ਸੈ ਫੈਸਲਾ ਕਰ ਲਓ ਥਾਣੇ ਵਿੱਚ। ਜੇ ਸਰਪੰਚ ਦੀ ਮੰਨੋ, ਥਾਣੇ ਗੱਲ ਪੁੱਜੇ ਹੀ ਨਾ।
ਬਾਕੀ ਗੱਲ ਹੋਰ ਆ, ਸਰਕਾਰਾਂ ਜੱਬ ਪਾ ਦਿੰਦੀਆਂ ਪਿੰਡ 'ਚ।
ਯਾਰ ਸਾਲਾ ਪੈਂਦਾ ਸਰਪੰਚੀ ਨੂੰ, ਐਮਐਲਏ ਨੂੰ ਪੈਂਦਾ, ਐਮਪੀ ਨੂੰ ਜੱਬ ਪੈਂਦਾ ਆ, ਸਰਪੰਚੀ ਨੂੰ ਅੱਗੇ ਜੱਬ ਪੈਂਦਾ।
ਹਾਂ, ਐਮਐਲਏ ਨੂੰ ਕੋਈ ਜੱਬ ਨਹੀਂ।
ਜੇਕਰ ਉਹੀ ਗੱਲ ਹੁੰਦੀ, ਘਰ ਵਿੱਚ ਸਭ ਤੋਂ ਬੜਾ ਜੱਬ ਪੈ ਜਾਂਦਾ, ਉੱਤੇ ਬਾਅਦ ਸਰਪੰਚੀ ਵਾਲਾ ਜੱਬ ਆ।
ਹਾਂ, ਉਹੀ ਗੱਲ ਆ।
ਅਜੇ
ਇਹ ਜਾਣੀ ਕਿ ਪਿੰਡ ਵਾਲਿਆਂ ਦਾ ਦੋ ਸਾਲ ਇਹਨਾਂ ਨੇ ਬੋਲ ਬਲਈਆ ਬੰਦ ਕਰਾ ਦੇਣਾ ਕਿਸੇ ਨਾ ਕਿਸੇ ਦਾ।
ਦੋ ਸਾਲ ਅਗਲੀਆਂ ਵੋਟਾਂ ਤੱਕ ਵੀ ਨਹੀਂ ਆਉਣਾ ਹੈਗਾ, ਦੇਖ ਲਈ ਤੂੰ।
ਉਹ ਫਿਰ ਵੀ ਦੋ ਸਾਲ ਤਾਂ ਜਾਣੀ ਕਿ ਪੱਕਾ ਹੀ ਕੰਮ ਝਾੜ ਜਾਂਦਾ।
ਲੀਡਰ ਅੱਜ ਵੋਟਾਂ 'ਚ ਹਾਰਿਆ, ਤੀਜੇ ਦਿਨ ਕੋਈ ਗੱਲ ਬਿਮਾਰ ਠਮਾਰ ਹੋ ਗਿਆ, ਕੋਈ ਮਰਗਤ ਹੋ ਗਈ, ਦੂਏ ਜਿਹੜਾ ਖੜਾ ਤਾ ਜਦੇ ਇਕੱਠੇ ਹੋ ਜਾਣਾ ਉਹਨਾਂ ਨੇ।
ਹੂੰ ਲੈ ਇਹ ਸਾਲੇ ਇਕੱਠੇ ਹੁੰਦੇ ਆ, ਉਹਦੇ ਗਾਣੇ ਤਾਂ ਪੈਗ ਲਾਉਂਦੇ ਹੁੰਦੇ ਬੈਠੇ।
ਪਿੰਡ 'ਚ ਨਹੀਂ ਵਾਰ ਇਕੱਠੇ ਹੋਣੇ।
ਉਹ ਗੱਲ ਪਤਾ ਕਿਆ ਯਾਰ, ਪਿੰਡ ਦਾ ਹੀ ਭਲਾ ਹੋਵੇ, ਇਹੋ ਜਿਹਾ ਕੰਮ ਚਾਹੀਦਾ।
ਚੱਲ ਚੱਲੀਏ ਹੁਣ, ਛੱਡ ਸਰਪੰਚੀ ਨੂੰ, ਗਾਹਾਂ ਦੇਖਦੇ ਆ, ਉਧਰ ਮਲਕੀਤ ਬਾਈ ਨੂੰ ਮਿਲ ਕੇ ਆਉਂਦੇ ਆ।
ਹਾਂ, ਆਪਣਾ ਤਾਂ ਆਹੀ ਸਰਪੰਚੀ ਆਪਣੀ ਤਾਂ ਜੀਰੀ ਜੀਰੀ ਵਾਲੀ ਸਰਪੰਚੀ ਗਿਰ ਗਈ।
ਸਾਡੀ ਤੇ ਜਿਹੜੀ ਉਹਦੇ ਗਾਣੇ ਹੁਣ ਬਾਕੀ ਆ ਜੀਰੀ ਦੀ ਇੱਕ ਫਸਲ ਜਿਹੜੀ ਚਾਰ ਪੈਸੇ ਦਿੰਦੀ ਹੈ, ਕਿੱਲਾ ਡੇਢ ਕਿੱਲਾ, ਉਹਦੇ ਗਾਣੇ ਉਹ ਵੀ ਗਿਆ ਆਇਆ ਗਾ।
ਹਾਂ, ਸਾਨੂੰ ਤਾਂ ਹੁਣ ਬੱਬੂ ਗੋਸ਼ੇ ਲਾਉਣੇ ਪਏ।
ਹੁਣ ਤਾਂ ਗੰਨੇ ਪਰ ਉਮੀਦ ਆ ਸਾਨੂੰ, ਪੱਕੀ ਫਸਲ ਪਰ।
ਗੰਨੇ ਦਾ ਵੀ ਦੇਖ ਲੈ ਹੁਣ ਤੂੰ, ਇਹ ਕਹਿੰਦੇ ਜੀ ਗੰਨਾ ਲਾ ਦੋ ਫਲਾਣਾ, ਉਹ ਗੰਨੇ ਮਿੱਲ ਵਾਲੇ ਕਹੀ ਸਾਨੂੰ ਘਾਟਾ ਹੀ ਬਹੁਤ।
ਕੱਲ ਤਿੰਨ ਕਰੋੜ ਘਾਟੇ 'ਚ ਦਿਖਾਇਆ ਮਿੱਲ।
ਫੇਰ ਫੇਰ ਇਹ ਮੈਨੂੰ ਸਮਝ ਨਹੀਂ ਆਉਂਦਾ ਵੀ ਸਾਲੇ ਪੱਲੇ ਤੇ ਵੇਚਦੇ।
ਉਹੀ ਗੱਲ ਕਰਦਾ ਵੀ ਚਲੋ ਮਿੱਲ ਘਾਟੇ 'ਚ ਆ, ਅਫਸਰਾਂ ਦੀ ਤਨਖਾਹਾਂ ਹੀ ਬਹੁਤ ਆ ਯਾਰ।
ਚੱਲ ਤਨਖਾਹਾਂ ਵੀ
ਕੱਲ ਉੱਥੇ ਮੁੱਦਾ ਉਠਾਇਆ ਯੂਨੀਅਨ ਵਾਲੇ, ਕਹਿੰਦੇ ਦੋ ਦੋ ਸੀਸੀਡੀਓ ਲਾਏ ਵੇ ਦੱਸ।
ਹਾਂ ਵੀ ਕਿਆ ਉਹ ਉੱਥੇ ਗਾਣੇ ਕਿਆ ਉਹ ਚੈਨ ਖਾਲੀ ਕਰਾਉਂਦੇ, ਕਿਆ ਕਰਾਉਂਦੇ।
ਵੀ ਦੋ ਦੋ ਸੀਸੀਡੀਓ ਤੁਸੀਂ ਕੀ ਕਰਾਉਣਾ, ਇੱਕ ਥੋੜਾ। ਹੁਣ ਜੇ ਤੀਹ ਹਜ਼ਾਰ ਵੀ ਤਨਖਾਹ ਹੋਈ, ਦੂਏ ਸੀਸੀਡੀਓ ਦੀ ਵੀ ਤੀਹ ਹੋਊਗੀ।
ਫੇਰ ਸੱਠ ਹਜ਼ਾਰ ਰੁਪਏ ਹੋ ਗਿਆ।
ਫੇਰ ਜੇ ਕੱਚੇ ਆ, ਜੇ ਪੱਕੇ ਆ, ਇੱਕ ਪੱਕਾ ਇੱਕ ਕੱਚਾ ਏ।
ਫੇਰ ਹੋਰ ਦੇਖ ਲੈ, ਜਿਹੜੇ ਵਿਚਾਰੇ ਉੱਪਰ ਦੇ ਤਾਰ ਜਿਨ੍ਹਾਂ ਦਾ ਦਿਨ ਰਾਤ ਦਾ ਕੰਮ ਆ, ਉਹਨਾਂ ਨੂੰ ਦਸ ਦਸ ਹਜ਼ਾਰ ਮਿਲਦਾ ਹੁਣ।
ਹੂੰ ਬਾ ਪੰਦਰਾਂ ਹੋਊ ਵੱਧ ਤੇ ਵੱਧ, ਇੰਨਾ ਕਾ
ਹਾਂ, ਨਾਲੇ ਕਿੰਨਾ ਔਖਾ ਕੰਮ ਆ ਉਹ।
ਬਹੁਤ ਜ਼ਿਆਦਾ। ਪ੍ਰਾਈਵੇਟਾਂ ਗੱਲ ਤਾਂ ਫਿਰ ਇਹੀ ਕੁਛ ਆ ਯਾਰ, ਸਰਕਾਰੀਆਂ ਨੂੰ ਗੱਫੇ ਆ। ਪਰ ਇੱਕ ਜ਼ਿੰਦਗੀ ਜੀ ਦੇਖੀ ਆ, ਸਰਕਾਰੀ ਸਕੂਲ 'ਚ ਪੜ੍ਹਨਾ ਸਭ ਤੋਂ ਔਖਾ, ਠੀਕ ਆ। ਦਸਵੀਂ ਤੱਕ ਕਹਿੰਦੇ ਬੱਚੇ ਨੂੰ ਪ੍ਰਾਈਵੇਟ ਸਕੂਲ 'ਚ ਪੜ੍ਹਾਓ, ਸਰਕਾਰੀ 'ਚ ਨਹੀਂ ਪੜ੍ਹਾਉਣਾ। ਜਾਂ ਪ੍ਰਾਈਵੇਟ 'ਚ ਪੜ੍ਹ ਲਿਆ, ਦਸਵੀਂ ਦੇ ਬਾਅਦ ਫੇਰ ਕਹਿੰਦੇ ਵੀ ਕਾਲਜ ਜਾਣਾ ਜਿੱਦਣ, ਉਹ ਸਰਕਾਰੀ ਕਾਲਜ ਚਾਹੀਦਾ,
ਫੇਰ ਸਰਕਾਰੀ, ਉਹ ਸਰਕਾਰੀ ਚਾਹੀਦੀ ਨੌਕਰੀ ਲੱਗਣੀ, ਉਹ ਸਰਕਾਰੀ ਚਾਹੀਦੀ ਬਸ।
ਸਕੂਲ ਨਹੀਂ ਸਰਕਾਰੀ ਚਾਹੀਦਾ, ਕਾਲਜ ਸਰਕਾਰੀ ਚਾਹੀਦਾ। ਪਲੱਸ ਟੂ ਤੇ ਬਾਅਦ ਸਾਨੂੰ ਪੀਯੂ 'ਚ ਐਡਮਿਸ਼ਨ ਚਾਹੀਦੀ ਹੈ ਕਿ ਸਸਤੀ ਆ, ਠੀਕ ਹੈ।
ਹੂੰ
ਚੰਡੀਗੜ੍ਹ ਯੂਨੀ ਉੱਥੇ ਤੇਰੀ ਚੰਡੀਗੜ੍ਹ, ਸਾਨੂੰ ਸਰਕਾਰੀ ਕਾਲਜ 'ਚ ਚਾਹੀਦੀ ਆ, ਉਹ ਸਸਤੀ ਚੀਜ਼।
ਹੂੰ
ਪਰ ਉਹ ਨਹੀਂ ਚਾਹੀਦਾ। ਪਰ ਬਾਰ੍ਹਵੀਂ ਤੱਕ ਮਤਲਬ ਸਰਕਾਰੀ ਸਕੂਲ 'ਚ ਨਹੀਂ ਪੜ੍ਹਾਉਣਾ ਬੱਚਾ, ਠੀਕ ਆ। ਉਹ ਤੋਂ ਬਾਅਦ ਨੌਕਰੀ ਉਹ ਸਰਕਾਰੀ ਚਾਹੀਦੀ, ਪ੍ਰਾਈਵੇਟ ਨਹੀਂ ਚਾਹੀਦੀ।
ਉਹੀ ਗੱਲ ਆ,
ਹਸਪੀਟਲ ਉਹ ਪ੍ਰਾਈਵੇਟ ਚਾਹੀਦਾ ਇਲਾਜ ਨੂੰ, ਉਹ ਸਰਕਾਰੀ ਨਹੀਂ ਚਾਹੀਦਾ।
ਉਹ ਸਰਕਾਰੀ ਚਾਹੀਦਾ।
ਸਿਸਟਮ ਇਹੋ ਜਿਹਾ ਹਿੱਲਿਆ ਵਾ, ਗੌਰਮੈਂਟ ਨੂੰ ਰੂਲ ਇਹ ਚਾਹੀਦਾ ਵੀ ਜਿਹੜਾ ਸਰਕਾਰੀ ਸਕੂਲ 'ਚ ਪੜੂ ਉਹਨੂੰ ਵੀ ਗਾਹਾਂ ਸਰਕਾਰੀ ਨੌਕਰੀ ਯਾਰ ਸਰਕਾਰੀ ਉਹ ਮਿਲੂਗਾ।
ਹਾਂ, ਜਿਹੜਾ ਪ੍ਰਾਈਵੇਟ ਵਾਲਾ ਪ੍ਰਾਈਵੇਟ ਜਾਊਗਾ।
ਬਈ ਉਹਨੂੰ ਪ੍ਰਾਈਵੇਟ ਚਾਹੀਦੀ ਯਾਰ, ਜਦੋਂ ਪੈਸੇ ਤੇ ਬਲਬੂਤੇ ਤੇ ਪ੍ਰਾਈਵੇਟ ਪੜ੍ਹ ਸਕਦਾ, ਫਿਰ ਉਹ ਨੌਕਰੀ ਪ੍ਰਾਈਵੇਟ ਕਰ ਲਾ, ਕੋਈ ਪੈਸਾ ਹੈਗਾ ਉਹਦੇ ਕੋਲ ਪੜ੍ਹਾਉਣੇ ਵਾਲਾ।
ਹੂੰ
ਚਲੋ ਬਾਕੀ ਆਪਣੇ ਆਪਣੇ ਵਿਚਾਰ ਹੁੰਦੇ ਆ ਜੀ। ਉਹਦੇ ਗਾਣੇ ਅਸੀਂ ਅਸੀਂ ਤਾਂ ਆਪਣੇ ਛੱਡਤੇ ਹੁਣ।
ਆਓ ਜਾਣੀ ਕਿ ਮੈਂ ਫਸਲਾਂ ਦੀ ਗੱਲ ਕਰਦਾ ਤੈਨੂੰ ਵੀ ਸਾਰੇ ਪਾਸੇ ਤੇ ਵੀ ਚਾਹੇ ਗੰਨਾ ਲਾ ਲਾ, ਉਹ ਕਹਿੰਦੇ ਮਿੱਲ ਵਾਲੇ ਸਾਨੂੰ ਅਸੀਂ ਘਾਟੇ 'ਚ ਆ।
ਹਾਂ,
ਹੁਣ ਗੰਨਾ ਗਾ ਵੱਧ ਵੀ ਕਿੰਨਾ ਗਿਆ ਖਾਣ ਨੂੰ
ਵੱਧ ਗਿਆ ਗਿਆ ਯਾਰ ਗੰਨੇ ਦੇ ਹੀਲੇ। ਕੱਲ੍ਹ ਉਹ ਦਾਦੇ ਦਾ ਕਹਿੰਦੇ ਰਿਪੇਅਰ ਨਹੀਂ ਸ਼ੁਰੂ ਹੋਈ,
ਫੇਰ ਹਲੇ ਮਹੀਨੇ ਤੱਕ ਚਲਾਉਣਗੇ ਉਹਦਾ, ਡੇਢ ਮਹੀਨੇ ਤੱਕ।
ਡੇਢ ਮਹੀਨੇ ਤੱਕ ਚਲਾਉਣ ਆ, ਫਿਰ ਕਿਆ ਕਰੂੰਗੇ ਉਹਦੀ ਰਿਪੇਅਰ?
ਉਹ ਗੱਲ ਤੁਸੀਂ ਕਹਿ ਦਿੰਦੇ ਵੀ ਘਾਟੇ 'ਚ ਆ, ਚਾ ਉਹਦਾ ਹੱਲ ਵੀ ਕਰੋ ਯਾਰ ਕੋਈ।
ਪ੍ਰਾਈਵੇਟ ਮਿੱਲਾਂ ਕਿਉਂ ਨਹੀਂ ਹੈਗੀ?
ਹਾਂ,
ਅਮਲੋਹ ਮਿੱਲ ਹੋ ਗਈ, ਰਾਣੇ ਗੁਰਜੀਤ ਦੀਆਂ ਮਿੱਲਾਂ ਸਭ ਵਧੀਆ ਪੀੜ ਦੀਆਂ ਯਾਰ, ਫੈਸਿਲਿਟੀ ਬਹੁਤ ਹੁੰਦੀ ਆ, ਮਸ਼ੀਨਾਂ ਦਿੰਦੀਆਂ ਦੇਖ ਲਾ ਉਹ।
ਆਏਂ ਤਾਂ ਹੈ ਨਹੀਂ ਵੀ ਅਸੀਂ ਰਸ ਕੱਢ ਕੇ ਲੈ ਕੇ ਜਾਂਦੇ ਭਾਈ ਤੁਹਾਡੇ ਕੋਲ।
ਹਾਂ, ਉਹ ਰਾਣੇ ਗੁਰਜੀਤ ਦੀਆਂ ਕਈ ਮਿੱਲਾਂ ਉੱਧਰ ਪੂਰੀ ਫੈਸਿਲਿਟੀ ਮਿਲਦੀ ਜ਼ਿਮੀਂਦਾਰਾਂ ਨੂੰ, ਮਸ਼ੀਨ ਵੀ ਦਿੱਤੀਆਂ ਵੀ ਉਹਨਾਂ ਨੇ ਉੱਥੇ ਗੰਨਾ ਵੱਢਣੇ ਵਾਲੀਆਂ।
ਹਾਂ ਫੇਰ
ਫਿਰ ਬਾਕੀ ਰੱਬ ਜਾਣਦਾ ਬਾਈ ਹੁਣ ਕਿਆ ਹੈ। ਪ੍ਰਾਈਵੇਟ ਚਲੋ ਆਏ ਵੀ ਪ੍ਰਾਈਵੇਟ ਅਦਾਰੇ ਨੇ ਆਪਣਾ ਸੋਚਣਾ, ਸਰਕਾਰੀ ਨੇ ਸਿਸਟਮ ਦਾ ਸੋਚ ਕੇ ਚੱਲਣਾ ਹੁੰਦਾ, ਜਿਕਣਾ ਸਰਕਾਰ ਨੇ ਕਹਿ ਦਿੱਤਾ।
ਹਾਂ ਉਹ ਵੀ ਹੈ। ਬਾਕੀ ਸਰਕਾਰਾਂ ਵੀ ਯਾਰ ਉੱਪਰ ਤੇ ਕਿਆ ਤੈਨੂੰ ਪਤਾ ਹੀ ਕਿਆ ਕਰਦੀਆਂ। ਹੁਣ ਪੈਸੇ ਮਿਲਣ ਲੱਗੇ ਆ, ਪਹਿਲਾਂ ਪੈਸੇ ਵੀ ਨਹੀਂ ਤੇ ਮਿਲਦੇ।
ਆ ਪਹਿਲਾਂ ਪੈਸੇ ਵੀ ਨਹੀਂ ਤੇ ਮਿਲਦੇ ਗੰਨੇ ਤੇ, ਇਹ ਤਾਂ ਹੈ ਢਾਈ ਤਿੰਨ ਕੁ ਸਾਲ ਦੀ ਗੰਨੇ ਦੇ ਪੈਸੇ ਮਿਲਣ ਲੱਗੇ ਆ, ਪਹਿਲਾਂ ਤਾਂ ਅਗਲਾ ਸਾਲ ਵੀ ਲੰਘ ਜੇ ਕਰਦਾ ਤਾਂ ਬੌਬਰਾ।
ਹਾਂ ਨਹੀਂ ਤਾਂ ਹਾਂ, ਨਹੀਂ ਤਾਂ ਨਹੀਂ ਤਾਂ ਐਫ ਡੀ ਦੀਆਂ।
ਐਫ ਡੀ ਵੀ ਰੱਖ ਲੈਂਦੇ, ਵਿਆਜ ਤਾਂ ਦੇ ਦਿੰਦੇ, ਐਫ ਡੀ ਦਾ ਵਿਆਜ ਵੀ ਨਹੀਂ ਤਾਂ ਮਿਲਦਾ ਉੱਥੇ ਤਾਂ, ਜਿਹੜੀ ਉਹਨਾਂ ਦੀ ਐਫ ਡੀ ਸੀ।
ਉਹੀ ਗੱਲ ਆ ਵੀ ਨਹੀਂ ਤਾਂ ਉਹਨਾਂ ਦੀ ਐਫ ਡੀ ਰੱਖੀ ਹੋਈ ਦੀ।
ਬਹੁਤ ਹੀ ਬੁਰਾ ਹਾਲ ਤਾਂ ਕਰੇ ਗਿਆ। ਹੁਣ ਆ ਤੇਰੇ ਸਾਹਮਣੇ ਗੰਨਾ ਦੇਖ ਲੈ, ਆ ਤਾਂ ਵਿਛ ਗਿਆ, ਹੇਠਲਾ ਹਲੇ ਖੜਾ, ਚੱਲ ਇੰਨਾ ਕਾ
ਹੂੰ ਉਹ ਗੰਨੇ ਦਾ ਚੱਲ ਫਿਰ ਵੀ ਐਂ ਤਾਂ ਹੈ ਵੀ ਕੁਛ
ਗੰਨੇ ਦਾ ਆਇਆ ਪੱਕੀ ਫਸਲ ਹੈ, ਜੇ ਗਿਰ ਵੀ ਗਿਆ ਕੁਛ ਨਹੀਂ ਵਿਗੜਦਾ ਉਹਦਾ ਯਾਰ, ਕੁਛ ਨਹੀਂ ਵਿਗੜਦਾ, ਚੂਹਾ ਨਾ ਲੱਗੇ ਉਹਨੂੰ, ਸੂਰ ਨਾ ਪਵੇ, ਕੁਛ ਵੀ ਨਹੀਂ ਵਿਗੜਦਾ ਗੰਨੇ ਦਾ।
ਕੁਛ ਰਿਕਵਰੀ ਤਾਂ ਹੈ। ਹਾਂ
ਗੰਨਾ ਤਾਂ ਇੰਨੀ ਪੱਕੀ ਫਸਲ ਆ।
ਉਹੀ ਗੱਲ ਆ। ਵੈਸੇ ਜੀਰੀ 'ਚ ਪੈਸੇ ਆਉਂਦੇ ਚਾਰ।
ਜੀਰੀ ਆਏ ਯਾਰ, ਜੀਰੀ ਵਧੀਆ ਹੁਣ ਜੇ ਤੀਹ ਕੁਆਂਟਲ ਵੀ ਹੋ ਗਈ ਮੰਨ ਲਾ ਕਿੱਲੇ ਦੀ, ਤੀਹ ਕੁਆਂਟਲ ਪੈਂਹਠ ਹਜ਼ਾਰ ਦੀ ਹੋ ਗਈ, ਸੱਤਰ ਦੀ।
ਹਾਂ ਉਹੀ ਗੱਲ ਆ। ਫੇਰ ਕਣਕ 'ਚ ਕਿਹੜਾ ਪੈਸਾ ਆਉਂਦਾ? ਕੋਈ ਵੀ ਨਹੀਂ।
ਕਣਕ ਜੇ ਵੀਹ ਵੀ ਹੋਈ ਤਾਂ ਵੀ ਚਾਲੀ ਪੰਤਾਲੀ ਦੀ ਹੋਈ।
ਹਾਂ ਬਾਕੀ ਤੂੜੀ ਬ- ਬੰਦੇ ਦੇ ਉਹ ਪੱਲੇ ਤੇ ਸਾਲੀ ਬਣਾਈ ਥੋੜਾ।
ਤੂੜੀ ਵੱਟੇ ਚੱਲ ਉਹ ਬਣ ਜਾਂਦਾ, ਉਨੀ ਬਣਾਈ ਖਰਚਾ ਨਿਕਲਿਆ ਆਉਂਦਾ।
ਉਹੀ ਗੱਲ ਆ।
ਜੀਰੀ ਆਏ ਆ ਵੀ ਤਿੰਨ ਚਾਰ ਹਜ਼ਾਰ ਚ ਲੱਗ ਜਾਂਦੀ ਆ, ਦੋ ਹਜ਼ਾਰ ਚ ਵੱਢ ਹੋ ਜਾਂਦੀ ਆ,
ਜੀਰੀ ਦਾ ਆਹੀ ਫਾਇਦਾ ਹੈ।
ਦਸ ਪੰਦਰਾਂ ਹਜ਼ਾਰ ਰੁਪਇਆ ਖਰਚਾ ਮੰਨ ਲਾ, ਹੋਰ ਕਰ ਲਾ। ਚਲੋ ਦੇਖਦੇ ਆ ਜੀ, ਚੱਲਦੇ ਆ ਹੁਣ ਉਧਰ ਨੂੰ, ਮੀਟਿੰਗ ਦੇਖਦੇ ਆ ਕਿਆ ਕਹਿੰਦੇ ਆ, ਕਿਹਦੇ ਪ੍ਰਸਤਾਵ ਪਾਸ ਹੁੰਦਾ।
ਉਹਦੇ ਗਾਣੇ ਜਿਕਣਾ ਉਹ ਸੀਰੀਜ਼ ਹੀ ਚੱਲਦੀ, ਆਪ ਕਰੀਏ ਮੀਟਿੰਗ ਮੀਟਿੰਗ ਹੈ।
ਸਰਪੰਚੀ ਵਾਲਾ ਕਹਿੰਦਾ ਖੜ ਨਾ ਜਾਈ, ਕਹਿੰਦਾ ਹੁਣ ਤਾਂ ਖੜ ਗਿਆ ਹੈ।
ਹਾਂ ਹੁਣ ਤਾਂ ਖੜ ਗਿਆ।
ਚਲੋ ਮੀਟਿੰਗਾਂ ਦਾ ਦੌਰ ਆ, ਦੇਖਦੇ ਕਿਹਦੇ ਮੋਢੇ 'ਤੇ ਰੱਖ ਕੇ ਚਲਾਉਣੀ ਹੈ। ਮੋਢੇ 'ਤੇ ਰੱਖ ਕੇ ਚਲਾਉਣ ਵਾਲਾ ਕੰਮ ਹੈ ਇਹ।
ਯਾਰ ਮੈਂ ਤਾਂ ਐਂ ਕਹਿੰਦਾ ਵੀ ਚੰਗਾ ਬੰਦਾ ਬਣੇ।
ਚੰਗਾ ਬਣੇ, ਮੈਂ ਤੇਰੀ ਗੱਲ ਕਰ ਸਹਿਮਤ, ਬੰਦਾ ਚੰਗਾ ਹੀ ਚਾਹੀਦਾ, ਪਰ ਜਿਹੜਾ ਮੋਢੇ 'ਤੇ ਰੱਖ ਕੇ ਚਲਾਉਣੀ ਆ ਉਹ ਕੰਮ ਖਰਾਬ ਆ ਨਾ।
ਉਹ ਤਾਂ ਚੱਲ ਹੁਣ ਤੈਨੂੰ ਪਤਾ ਲੋਕਾਂ ਦਾ ਹੁੰਦੀ ਓ ਮਾੜੀ ਆਦਤ।
ਮਾੜੀ ਕਿ ਸਭ ਨਾਲੇ ਹੁੰਦੀ ਆ, ਜਿਹੜਾ ਹਾਂ ਮੋਢੇ 'ਤੇ ਰੱਖ ਕੇ ਚਲਾਈ ਜਾਣੀ ਉਹ ਗੱਲ ਮਾੜੀ ਹੋ ਜਾਂਦੀ ਆ। ਹਾਂ ਜੇ ਬੰਦੇ ਨੇ ਖੜਨਾ, ਜਿਹਦਾ ਦਿਲ ਕਰਦਾ, ਜੇ ਐਜੂਕੇਸ਼ਨ ਹੈਗਾ, ਬਾਕੀ ਪਿੰਡ ਵਾਲਿਆਂ ਨੇ ਦੱਸੇ ਦੇਣਾ, ਫਿਰ ਬਣਦਾ ਕੌਣ ਆ ਉਹ ਤਾਂ।
ਯਾਰ ਦਿਲ ਤਾਂ ਚੌਧਰ ਨੂੰ ਵੀ ਕਰਦਾ ਕਈਆਂ ਦਾ ਵੀ ਚੌਧਰ ਕਰੀਏ ਬਾਈ ਵੀ ਸਰਪੰਚ ਦਾ ਨਾਮ ਲੱਗ ਜਾਵੇ।
ਉਹੀ ਕਹਿੰਦਾ ਮੈਂ
ਜੇ ਹੁਣ ਕੰਮੇ ਨਾ ਕਰੇ ਫਿਰ ਉਹ ਗੱਲ ਦਾ ਫਾਇਦਾ ਵੀ ਨਹੀਂ। ਹੁਣ ਸਰਪੰਚ ਜੱਦੇ ਉਹ ਬਣਦੇ ਜੇ ਪੰਜਾਹ ਸਾਲ ਹੋ ਗਏ, ਸੱਠ, ਫੇਰ
ਆ ਸੱਤਰ ਸਾਲ ਹੋ ਗਏ, ਪਝੱਤਰ।
ਫੇਰ ਹਜੇ ਵੀ ਸਾਡਾ ਨਾਲੀਆਂ ਦੀ ਰੌਲਾ ਪਈ ਜਾਂਦਾ।
ਹਾਂ, ਉਹੀ ਨਾਲੀਆਂ ਪਰੇ ਫਿਰਦੇ ਉੱਥੇ ਹੀ ਦੇਖ ਲੈ।
ਪਚੱਤਰ ਸਾਲ ਵਿੱਚ ਵੀ ਨਾਲੀਆਂ ਦੀ ਰੌਲਾ ਪਈ ਜਾਂਦਾ।
ਨਾਲੀਆਂ, ਟੋਬੇ, ਹਾਂ ਬਸ।
ਸੜਕਾਂ। ਪਚੱਤਰ ਸਾਲ ਚ ਇਹੀ ਨਹੀਂ ਪੂਰੇ ਹੋਏ ਹੈਗੇ। ਦੇਖ ਲੈ।
ਫੇਰ ਫਿਰ ਉਹ ਤੋਂ ਬਾਅਦ ਲਾਈਟਾਂ ਪਰ ਆ ਜਾਣਾ ਇਹਨਾਂ ਨੇ।
ਹੁਣ ਲਾਈਟ ਕਿਹੜੀ ਹੈਗੀ ਪਿੰਡ ਵਿੱਚ? ਲਾਈਟਾਂ ਦੀ ਮੁੱਦਾ ਆਪਣੇ ਤਾਂ ਆਪਣੇ ਤਾਂ ਲਾਈਟ ਵੀ ਨਹੀਂ ਹੈਗੀ।
ਫੇਰ ਆਹੀ ਚਾਰ ਪੰਜ ਚੀਜ਼ਾਂ।
ਉਹੀ ਗੱਲ ਕਰਦਾ ਵੀ ਪਚੱਤਰ ਸਾਲ ਵਿੱਚ ਇਹੀ ਮੁੱਦਾ ਚੱਲਦਾ ਵੀ ਲਾਈਟਾਂ, ਨਾਲੀਆਂ, ਇਹ ਨਹੀਂ ਸੋਚਿਆ ਵੀ ਤੇ ਡਿਵੈਲਪਮੈਂਟ ਉੱਪਰ ਵੀ ਕਰੀਏ।
ਇਹ ਤੇ ਕਹਾ ਕੋਈ ਸੋਚ ਨਹੀਂ ਹੈ।
ਤੇ ਗਾਂਹ ਸੋਚ ਹੈ ਕਿਉਂ ਨਹੀਂ? ਬਹੁਤ ਸੋਚ ਆ ਜੇ ਸੋਚੂਗਾ।
ਉਹੀ ਤਾਂ ਗ- ਗੱਲ ਤਾਂ ਆਹੀ ਹੈ ਸਾਲੀ।
ਚਲੋ ਠੀਕ ਆ ਜੀ, ਚੱਲਦੇ ਆ ਹੁਣ ਉਧਰ ਮੀਟਿੰਗ ਦੇਖੀਏ ਜਾ ਕੇ, ਫੋਨ ਆਈ ਜਾਂਦਾ ਬਾਰ-ਬਾਰ। ਚਲੋ ਚੱਲਦੇ ਆ ਜੀ। ਮਿਲੋ ਜੀ ਜਗਦੀਪ ਨੂੰ, ਕਿੱਦਾਂ? ਠੀਕ ਆ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ।
ਆ ਤੇਰੇ ਕਰਤੀ ਲਪਾਈ ਮੁੰਡਿਆਂ ਨੇ ਯਾਰ। ਬਹਾਦਰ
ਬਹਾਦਰ ਨਹੀਂ ਹੈਗਾ, ਬਹਾਦਰ ਤਾਂ ਆਏ ਨਹੀਂ।
ਓ ਮਿੱਠੂ ਆ, ਵੈਸਾ ਪਛਾਣੀ ਨਹੀਂ ਮੈਂ ਕਿਤੇ ਬਹਾਦਰ ਬੈਠਾ। ਹੋਰ
ਠੀਕ ਆ।
ਵਧੀਆ ਲੱਗਦਾ ਹੈ, ਟੌਰ ਲੱਗਦੀ ਆ ਹਜੇ ਇੰਨੇ ਚ ਦੇਖ ਲੈ।
ਜਾਂ ਸਮੈਟ ਹੀ ਆਪਣੀ ਰੱਖ ਦੋਗੇ ਫਿਰ ਖਰਾਬ ਹੋ ਜਾਣਾ ਤੁਸੀਂ।
ਆ ਭਰਤਾ ਫਿਰ ਹੈ।
ਹਾਂ, ਭਰਦਾ ਮੈਂ ਤਾਂ ਸਿਰ।
ਲੇਬਲ ਕੱਢਿਆ ਕਿ ਨਹੀਂ ਮਿਸਤਰੀ?
ਆਹ ਨਹੀਂ, ਹਲੇ ਨਹੀਂ ਕੱਢਿਆ। ਆਹ ਬੰਦ ਕਰਨਾ ਆਪਾਂ ਨੇ।
ਹਾਂ,
ਹਾਂ, ਇਹ ਤਾਂ ਹੀ ਛੱਡ। ਆਹ ਦੋ ਰਹਿਣਾ, ਆਹ ਬੰਦ ਕਰਕੇ ਇਹਨੂੰ ਬਰਾਬਰ ਕਰ ਦੇਣਾ।
ਹੋਰ ਅੱਜ ਦੇਖੀ ਗੱਡੀ ਫਸ ਗਈ।
ਗੱਡੀ ਮੈਂ ਜਾਣ ਕੇ ਹੀ ਫਸਾਈ ਆ।
ਹਾਂ, ਜਾਣ ਕੇ ਫਸਾਈ ਆ।
ਇੱਧਰੋਂ ਕੱਢੀ ਆ ਮੈਂ ਕਿ ਇੱਧਰ ਸਾਲੀ ਫਸੇ ਨਾ ਜਾਵੇ ਗਾਹਾਂ।
ਹਾਂ,
ਬਸ ਵਧੀਆ, ਤੈਨੂੰ ਪਤਾ ਹੀ
ਤੂੰ ਫੀਡ ਕਾਹਦੇ ਲੈ ਕੇ ਆਇਆ ਸੀ? ਤਾਂ ਉੱਥੇ ਹੀ ਬੈਠੇ ਤੇ।
ਉਹ ਮੈਂ ਵੀਰਾ ਮੀਟਿੰਗ
ਹੈਂ,
ਖੋਲਣੀਆਂ ਸ਼ੁਰੂ ਮਿੱਠੂ ਦੇ ਕਰੀਆਂ ਸਾਡੀਆਂ ਖੋਲਣੀਆਂ ਸ਼ੁਰੂ ਕਰੀਆਂ
ਮਿੱਠੂ ਨੇ ਕੰਮ ਕਰਿਆ ਵਾ ਸਾਰਾ ਹੀ। ਉਹ
ਇਹਨੂੰ ਦੱਸ ਦੇ ਇਹਨੂੰ ਕੱਦੀਆਂ ਖੋਲਣੀਆਂ ਸ਼ੁਰੂ ਕਰੀਆਂ ਦੀਆਂ ਸਾਡੀਆਂ।
ਮਿੱਠੂ ਨੂੰ, ਮਿੱਠੂ ਸਭ ਤੋਂ ਪਹਿਲਾਂ ਕੰਮ ਕਿਹੜਾ ਕਰਿਆ ਤਾ ਆਪਾਂ ਨੇ ਭਲਾ ਯਾਦ ਆ?
ਪਹਿਲਾਂ ਆਪਾਂ ਨੇ ਬਣਾਇਆ ਤਾਂ ਉਹ ਥੱਲੇ ਗੇਟ ਦੇ ਸਾਹਮਣੇ ਗਾਰੇ।
ਹਾਂ, ਗੇਟ ਤੇ ਕੱਚੀ ਕੰਧ ਕਰੀ ਦੀ ਅਸੀਂ ਸਭ ਤੋਂ ਪਹਿਲਾਂ ਦੋ ਹਜ਼ਾਰ ਚਾਰ ਚ ਗਾਰੇ ਵਿੱਚ।
ਗਾਰੇ ਦੀ ਕਰੇ।
ਉੱਥੇ ਤੇ ਮਿਸਤਰੀ ਬਣਾਇਆ ਦਾ ਇਹ।
ਦੇਖ ਲੈ ਕਿੱਥੇ ਤੇ ਕੰਮ ਸ਼ੁਰੂ ਹੋਇਆ, ਵੀਹ ਸਾਲ ਹੋ ਗਏ।
ਦੇਖ ਲੈ ਕਿੱਥੇ ਪਹੁੰਚ ਗਏ ਆ। ਵੀਹ ਸਾਲ ਹੋ ਗਏ ਇਹਨੂੰ।
ਬਹੁਤ ਟਾਈਮ ਹੋ ਗਿਆ।
ਦੋ ਹਜ਼ਾਰ ਚਾਰ ਪੰਜ ਚ ਕਰੀ ਤੀ ਗਾਰੇ ਵਿੱਚ ਉਹ।
ਦੇਖ ਲਾ ਹੁਣ ਹੁਣ ਕੰਮ ਸ਼ੁਰੂ ਹੋਇਆ ਇਹਦਾ।
ਆ ਮੋਟਰ ਦਾ ਕਿਆ ਬਣਿਆ ਫਿਰ?
ਮੋਟਰ ਚੱਲ ਪਈ।
ਇਹ ਚੱਲਦੀ ਆ ਮਾਰ।
ਮਾਰ ਲਾ
ਹੋ
ਮੋਟਰ ਚੱਲਦੀ, ਮਾਰ ਮਾਰ।
ਫਿਰ ਛੋਟੀ ਲਿਆ ਕੇ ਪਾਈ।
ਹਾਂ ਹਾਂ, ਤਿੰਨ ਇੰਚੀ
ਹੈਂ, ਤਿੰਨ ਇੰਚੀ ਪਈ ਨਹੀਂ ਐ, ਚਾਰ ਇੰਚੀ ਚ।
ਹੈ। ਨਾ, ਚਾਰ ਇੰਚੀ ਪਈ, ਤਿੰਨ ਇੰਚੀ ਪਈ। ਮੈਂ ਤਾਂ ਇਹਨੂੰ ਐਂ ਕਿਹਾ ਮੈਂ ਇੱਧਰਲਾ ਪਾਣੀ ਇੱਥੇ ਤੇ ਸਿੱਧਾ ਕੱਢ ਦੇ, ਇਹਨੂੰ ਇੱਧਰ ਇਕੱਠਾ ਕਰਕੇ ਇੱਧਰ ਪਾ ਦਾਂਗੇ।
ਹਾਂ ਹਾਂ, ਫਿਰ ਦੋ ਬਣਾਤੀਆਂ। ਪਹਿਲਾਂ ਇੱਕੇ ਪਾਸੇ ਨੂੰ ਕਹਿੰਦਾ ਤਾਂ ਤੂੰ
ਇੱਧਰ ਐ ਨੂੰ ਪੈਪ ਨਹੀਂ ਪਾਉਣਾ ਫਿਰ ਕਾਹਨੂੰ ਵਿਚਾਲੇ।
ਕੈਂਸਲ ਕਰਤਾ।
ਹਾਂ, ਇੱਥੇ ਤੇ ਪਾ ਲੈਣਾ ਜਿੱਥੇ ਗੱਡੀ ਖੜੀ ਆ ਇੱਥੇ ਥੋੜਾ।
ਫਿਰ ਇੱਥੇ ਤੇ ਜਿੱਦਾਂ ਇੱਧਰ ਨੂੰ ਪੈਣਾ, ਇੱਦਾਂ ਹੀ ਇੱਧਰ ਨੂੰ ਪੈਣਾ ਏ।
ਚੱਲ ਇੱਧਰ ਨੂੰ ਸਿੱਧਾ ਤਾਂ ਹੈਗਾ, ਇੱਥੇ ਨੂੰ ਆਏ ਆ ਟਰਾਲਾ ਟਰੂਲਾ ਚੜਨਾ ਕੱਲ ਨੂੰ ਫੱਟਣ ਫੱਟਣ ਦੇ।
ਹਾਂ, ਉਹੀ ਕਹਿੰਦਾ ਫਿਰ ਇੱਧਰ ਨੂੰ ਠੀਕ ਆ। ਹਾਂ, ਉੱਧਰ ਨੂੰ ਠੀਕ ਆ।
ਹਾਂ, ਠੀਕ ਨੀ?
ਹਾਂ,
ਬਾਕੀ ਦੇਖਦੇ ਹਾਂ ਹੁਣ।
ਦੇਖਣਾ ਤਾਂ ਹੋਣਾ ਕਿਆ, ਹੁਣ ਤਾਂ ਬਣਿਆ ਪਿਆ ਚਾਲ।
ਹੁਣ ਤਾਂ ਚਾਲ ਜੀ ਬਣ ਗਈ ਆ। ਕੱਲ ਮੀਂਹ ਨੇ ਖਰਾਬ ਕਰਤਾ ਥੋੜਾ ਜਿਹਾ।
ਆ ਫੜ ਉਂਗਲੀ ਲਾ ਕੇ ਫੇਰ ਕਰਤਾ।
ਕਹੀ।
ਹੇਮਕੁੰਟ ਸਾਹਿਬ ਫਿਰਦਾ ਤਾ ਇਹ। ਅਸੀਂ ਪਹਿਲਾਂ ਦੇਖਿਆ ਸੀਗਾ, ਲੱਗਦਾ ਉਹ ਆ।
ਹਾਂ,
ਉਹਤੇ ਬਾਅਦ ਅਸੀਂ ਗਾਹਾਂ ਲੰਘ ਗਏ। ਗਾਹਾਂ ਜਾ ਕੇ ਸਾਨੂੰ ਫੇਰ ਪਛਾਣਿਆ ਯਾਰ, ਕੋਲ ਤੇ ਸੀਗਾ, ਲੈ ਇਹ ਤਾਂ ਆਪਣਾ ਹੀ ਬੰਦਾ ਇਹ। ਉਹ ਮੈਨੂੰ ਕਹੀ ਜਾਵੇ, ਕਹਿੰਦਾ ਭੈਣੀ ਦਾ ਮੁੰਡਾ ਦੇਖਿਆ ਮੈਂ। ਮੈਂ ਕਿਹਾ ਚੱਲ ਦੇਖਦੇ ਆ ਕਿਹੜਾ ਇਹ।
ਸਾਨੂੰ ਤਾਂ ਰੋਪੜ ਪੈ ਜਾਵੇ।
ਚੜ ਜਾਂਦਾ। ਆ ਵੀ ਆਪਾਂ ਨੇ ਯਾਰ ਉਹ ਕਰਨਾ, ਚੱਕਣੀ ਆ ਤਾਰ ਜੀ, ਇਹ ਆ ਤਾਰ ਜੀ ਖੋਲਣੀ ਆ ਬਾਹਰ।
ਹੁਣ ਇੱਥੇ ਬਣਾਉਣਾ ਫਰਸ਼।
ਹਾਂ ਹਾਂ, ਇੱਥੇ ਉਹ ਉੱਥੇ ਚਵੱਚਾ ਬਣਾ ਦੇਣਾ।
ਹਾਂ
ਆਹ ਉੱਚਾ ਕਰਕੇ ਉਹਨੂੰ ਨਲਾਉਣੇ ਨਹਾਉਣੇ ਵਾਲਾ,
ਨਾ ਠੀਕ ਆ।
ਠੀਕ ਨੀ?
ਹੂੰ ਉਹ ਕੰਧ ਵੀ ਕਰਨੀ ਹੋਣੀ ਹਲੇ ਜਿਹੜੀ ਉਦੋਂ ਢਾਈ ਤੀ।
ਇੱਥੇ ਤੱਕ ਸਾਰਾ ਕੰਧ ਕਰਦਾ ਨਹੀਂ, ਸਭ ਕੁਝ ਵੀ ਦੇਖਦੇ ਪਰਸੋਂ।
ਹੂੰ
ਮੈਨੂੰ ਐਂ ਆ ਮੈਂ ਡੰਗਰ ਅੰਦਰ ਬੰਨ੍ਹਦੇ ਹੋ ਜਾਣ, ਫੇਰ ਬਾਹਰਲਾ ਸ਼ੁਰੂ ਕਰੂੰਗਾ।
ਪਹਿਲਾਂ ਅੰਦਰ ਨਿਬੇੜਨਾ
ਹੁਣ ਬਾਈ ਫਰਸ਼ ਵੀ ਪਾ ਦੇਣਾ ਕੱਲ ਪਰਸੋਂ ਨੂੰ।
ਬਜੀ ਰੋੜੀ ਫਿਰ।
ਥੋੜੀ ਕੁੱਟ ਲਾਣੀ ਕੱਲ ਨੂੰ। ਆਹ ਮਸ਼ੀਨ ਲਿਆਉਣੀ ਨਹੀਂ, ਕਹਿੰਦਾ ਮੈਂ ਉਹਨੂੰ ਠੇਕਾ ਦੇ ਦਿੰਦਾ ਇੱਥੇ ਵੱਧ
ਅੱਛਾ
ਦੋ ਹਜ਼ਾਰ ਮਸ਼ੀਨ ਪਰ ਵੀ ਤਾਂ ਖਰਚਾ ਆਏ ਜਾਣਾ।
ਦੋ ਹਜ਼ਾਰ।
ਲਿਆਉਣੀ ਪੰਜ ਸੱਤ ਸੌ ਲੇਬਰ ਵੀ ਚਾਹੀਦੀ ਹੈ ਨਾਲ ਉਹਨੂੰ ਰੋੜੀ ਕੱਟਣ ਨੂੰ, ਠੀਕ ਨੀ?
ਹਾਂ ਰੋੜੀ
ਪੰਜ ਚਾਰ ਸੌ ਤੇਲ ਵੀ ਖਾ ਲੈਣਾ ਟਰੈਕਟਰ
ਇਹਦਾ ਰੇਤਾ ਵਿੱਚੇ ਰਲਾਤਾ, ਮਿੱਟੀ ਉਹ ਲੱਗਦਾ ਦੇਖ ਲੈ,
ਲੰਘਣੇ ਨੂੰ ਲੰਘਣੇ ਨੂੰ।
ਇਹ ਵਿੱਚੇ ਰਲਾਤਾ।
ਲਪਾਈ ਜੀ ਹੋ ਕੇ ਜਾਨ ਜੀ ਪੈ ਗਈ ਕੰਨਾਂ
ਲਪਾਈ ਜਾਨ ਅਜੇ ਤਾਂ ਕੱਲ ਪਰਸੋਂ ਦੇ ਬਾਅਦ ਦੇਖੀ।
ਉਹ ਬਹੁਤ ਔਖੀ ਉਤਰੀ ਹੈ ਪੁਰਾਣੀ ਉਹ ਲਪਾਈ, ਉਹਦਾ ਹੈ ਨਾ ਨਾ ਉਹ ਉਹਨੇ ਦੀਸ ਮਿਸਤਰੀ ਨੇ।
ਪੁਰਾਣੀ ਵੀ ਤਾਂ ਨਹੀਂ ਕਰੀ ਵੀ ਆ। ਹਾਂ ਖੁੱਲੀ ਦੀ।
ਨਾ ਨਾ ਉਹਦੀ ਕੰਧ ਦੀ ਨਹੀਂ ਤਾਰੀ ਯਾਰ, ਕੰਧ ਦੀ ਉੱਪਰ ਇੰਨੀ ਕੁ ਦੀ ਨਵੀਂ ਤਾਂ ਥੱਲੇ ਦੂਈ ਕੰਧ ਨਹੀਂ ਤਾਰੀ।
ਅੱਛਾ ਕੰਧ ਦੀ। ਹਾਂ ਹਾਂ ਥੱਲੇ ਪੁਰਾਣੀ ਦੀ ਜਿਕਣਾ ਦੇ ਸਾਹਮਣੇ ਆ।
ਹਾਂ ਹਾਂ, ਉੱਕਣਾ ਦੀ ਆ ਬਾਲਿਆਂ ਦੀ ਸੇਧ ਨੂੰ ਬਹੁਤ ਔਖੀ ਤਾਰੀ ਆ।
ਹਾਂ ਉਹ ਆਪਣੇ ਆਪ ਕਰ ਜਾਂਦੀ ਆ ਦੇਖ ਲੈ।
ਦੇਖ ਲਾ, ਡੇਢ ਦਿਹਾੜੀ ਲੱਗ ਗਈ ਪਤਾ ਨਹੀਂ ਕਿੱਕਣਾ ਤਾਰੀ ਆ, ਸਾਰੀ ਉਹੀ ਤਾਰੀ ਹੁੰਦੀ।
ਆਹਾ ਨਾ ਚੱਲ ਮੈਸਾਂ ਥੱਲੇ ਤੇ ਹੁਣ ਗੰਦ ਨਿਕਲ ਜੂ ਦੇ ਗਾਣੇ ਐ ਵਧੀਆ ਬਣ ਜੂ ਜਿਹੜਾ ਕੱਚੇ 'ਚ ਖੜਦੀਆਂ ਹੁੰਦੀਆਂ।
ਹੂੰ
ਬੱਕਰੀ ਵੀ ਰੱਖੀ ਵੀ ਆ ਮੈਂ ਮੈਂ
ਸਾਫ ਜਿਹਾ ਹੋ ਜਾਣਾ ਹੁਣ।
ਇਹਨੂੰ ਵੀ ਕਰਾ ਦੀ ਹੁਣ,
ਹਾਂ, ਇਹਨੂੰ ਵੀ ਕਰ ਦੇਣੀ ਪਤਾ ਨਹੀਂ।
ਐ ਵਧੀਆ ਬਣਾ ਦੇ ਸਾਰੇ ਨੂੰ।
ਹੂੰ
ਚੱਲ ਤੂੜੀ ਵਾਲਾ ਰਹਿ ਜੂ ਫਿਰ ਉਹਦਾ ਨੰਬਰ ਗਾਹਾਂ ਨੂੰ ਸਹੀ।
ਟੀਨਾਂ ਹੀ ਬਦਲਣੀਆਂ ਉਹਦੀਆਂ ਤਾਂ ਫਿਰ ਆਰ ਬਾਰ ਹੋ ਜਾਣਾ ਸਾਰਾ ਕੰਮ, ਟੀਨਾਂ ਬਦਲ ਲਾਂਗੇ।
ਹੂੰ ਹੂੰ
ਉਰੇ ਪੱਲੜ ਜਿਹਾ ਟੰਗਣੇ ਨੂੰ ਕਿਆ ਬਣਾਈਏ ਯਾਰ ਇਹਦਾ?
ਚੱਲ ਠੀਕ ਆ। ਆ ਤਾਰ ਪਾ, ਤੈਨੂੰ ਕਿਹਾ ਤਾਂ ਹੈਗਾ ਪਰਦੇ ਵਾਲੇ ਕੁੰਡੇ ਲਾ ਲੈ ਯਾਰ, ਹੋਰ ਕਿਆ ਪਾਉਂਗਾ ਫਿਰ?
ਤਾਰ ਨਹੀਂ ਯਾਰ, ਤਾਰ ਤਾਰ ਨਹੀਂ ਪਾਉਣੀ, ਨਹੀਂ ਨਹੀਂ ਤਾਰ ਨਹੀਂ।
ਤੇ ਤੇਰੇ ਦਿਮਾਗ 'ਚ ਕੀ ਆਉਂਦਾ?
ਮੇਰੀ ਸਲਾਹ ਵੀ ਕੋਈ ਬਰੀਕ ਪੈਪ ਨਾ ਅੱਧੀ ਇੰਚੀ ਦਾ ਚਾਹੇ
ਉਹੀ ਵੀ ਪੈਪ ਉੱਕਣਾ ਪਾ ਲਾ, ਪਰਦੇ ਵਾਲਾ ਪੈਪ ਤੈਨੂੰ ਕਿਹਾ ਤਾਂ ਹੈਗਾ।
ਪੈਪ ਨੇ ਵਜਨ ਚੱਕਣਾ, ਤਾਰ ਤਾਂ ਸਾਲੀ ਝੁਕ ਜਾਂਦੀ ਬੱਲੜਾਂ ਨਾਲ।
ਪੈਪ ਨੇ ਵੀ ਨਹੀਂ ਚੱਕਣਾ, ਪਰਦੇ ਵਾਲਾ ਪੈਪ ਇੰਨਾ ਹੈਵੀ ਨਹੀਂ ਹੁੰਦਾ।
ਪੜਦੇ ਵਾਲਾ ਥੋੜੋ, ਕੋਈ ਲੋਹੇ ਦੀ ਪਾਈਪ ਯਾਰ ਗੋਲ।
ਹਾਂ ਜਿਸਤੀ ਪੈਪ ਪਾਉਣੀ ਪੈਣੀ ਫਿਰ, ਜਿਕਣਾ ਅੱਧਾ ਇੰਚੀ ਆਉਂਦੀ ਮੰਨ ਲੈ, ਉਹ ਵੀਹ ਫੁੱਟ ਦੀ ਪਾ ਲਾ, ਉਹ ਵਜਨ ਚੱਕ ਲੂ।
ਦੂਈ ਨਹੀਂ ਆਉਂਦੀ ਸਿੰਪਲ ਸਿੰਪਲ ਜਿਸਤੀ ਜਬ
ਸਿੰਪਲ ਵੀ ਲੋਹੇ ਦੀ ਦੇਖ ਲੈ ਜਿੱਦਾਂ ਲੋਟ ਆ।
ਦੇਖਦੇ ਹਾਂ।
ਬਾਕੀ ਭਾਈ ਤੁਸੀਂ ਦੱਸ ਦਿਓ ਕਮੈਂਟਾਂ 'ਚ ਵੀ ਕਿੱਦਾਂ ਪੈਪ ਟੰਗੀ ਦੇ ਪਰਦੇ ਟੰਗੀਏ ਗਏ।
ਹਾਂ, ਪੜਦੇ
ਬਾਕੀ ਮਿਸਤਰੀ ਨੂੰ ਪੁੱਛ ਲਾ ਕਹਿੰਦਾ ਕਿਆ ਏ।
ਮਿਸਤਰੀ ਦਾ ਕੱਲ ਨੂੰ ਨਿਕਲੂਗਾ, ਫਿਰ ਫੇਰ ਅੜ ਲਾਉਂਗੇ ਤਾਂ ਫਿਰ।
ਵੈਸੇ ਉਹੀ ਚੰਗਾ ਰਹਿਣਾ ਫਿਰ, ਆਏ ਆ ਵੀ ਪਿੱਛੇ ਹਟ ਜੇ ਕਰੂੰਗੇ ਤੇਰੇ ਆਏ ਜਦ ਵੀ ਤਾਂ ਹਟਾਉਣੇ ਆ ਸਵੇਰੇ, ਪਿੱਛੇ ਹਟ ਜੇ ਕਰਨੇ ਜੇ ਆਪਣਾ ਬਣਾ ਦੂੰਗੇ।
ਹੂੰ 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 ਦੇਖਦੇ ਹਾਂ ਕਿਆ ਬਣਦਾ।
ਕਿਆ ਬਣਨਾ ਤੈਂ ਬਣਾਉਣਾ ਜਿਹੜਾ ਕੋਈ ਬਣਾਉਣਾ, ਬਾਕੀ ਚਾਚੇ ਨੂੰ ਪੁੱਛ ਲੈ। ਉਹ ਚਾਚੇ ਇਹ ਟੰਗਣ ਨੂੰ ਕਹਿੰਦਾ ਪਰਦੇ, ਕਹਿੰਦਾ ਕਿਆ ਬਣਾਈਏ।
ਉਹ ਉਹ ਤਾਂ ਕਹਿੰਦਾ ਗੁਲਮੇਖਾ ਲਿਆ, ਕਹਿੰਦਾ ਗੁਲਮੇਖਾ ਕੱਟ ਦੇਣੀ ਆ ਜਿੱਥੇ ਪੜਦੇ ਲਾਉਣੇ, ਉਹ ਕਰਨੀ ਆ ਪੱਲੀ ਟੰਗਣੀ ਆ।
ਤੇ ਗੁੱਲ ਮਿੱਖਾਂ ਨੂੰ ਕਿਆ ਪਾਉਂਗੇ ਆਦੋ ਵਾਲੇ?
ਕਿਆ
ਫਿਰ ਤਾਰੇ ਪਾਉਂਗੀ।
ਜਿਹੜਾ ਕੋ ਮਰਜੀ ਪਾ ਲਈ,
ਤਾਰ ਮਾਰਨੀ।
ਇਹ ਕਹਿੰਦਾ ਤਾਰ ਪਾਉਣੀ ਨਹੀਂ।
ਨਾ ਪਾਵੇ ਫੇ।
ਸਾਨੂੰ ਕਿਹਾ ਭਾਈ ਕਹਿ ਗਿਆ ਚਾਚਾ
ਆਹੋ ਠੀਕ ਆ।
ਆਪਣਾ ਦੇਖਿਆ ਪਾਉਣਾ ਪੈਪ ਨਹੀਂ ਲੋੜ, ਕਹਿੰਦਾ ਪੈਪ ਪਾਉਣਾ।
ਤਾਂ ਝੁਕੀ ਜਾਂਦੀ ਆ।
ਹੂੰ ਹਾਂ ਤਾਰ ਝੁਕੀ ਨਹੀਂ ਯਾਰ, ਮੈਂ ਤਾਰੇ ਪਾਈ ਵੀ ਆ। ਮੇਰੇ ਹੈਗਾ ਅਠਾਰਾਂ ਅਠਾਰਾਂ ਫੁੱਟ ਦੇ ਦੋ ਆਪਸ਼ਨ ਆ।
ਅੱਛਾ,
ਬਹੁਤ ਵਧੀਆ ਪਰਦਾ ਪਾਸੇ ਹੁੰਦਾ ਸਿਆਲ ਚ।
ਕਿਹੜਾ ਪੜਦਾ? ਪੱਲਾ ਥੈਲਿਆਂ ਥੈਲਿਆਂ ਵਾਲਾ।
ਪੱਲੜ ਆ ਬਹੁਤ ਭਾਰੀ ਆ ਥੈਲਿਆਂ ਵਾਲਾ।
ਚੱਲ ਦੇਖਦੇ ਹਾਂ।
ਬਾਕੀ ਦੇਖ ਲਈ। ਚੱਲ ਠੀਕ ਆ, ਮਿਲਦੇ ਆ ਫਿਰ ਕੱਲ ਨੂੰ। ਲਓ ਜੀ, ਨੁੱਕੜ ਮੀਟਿੰਗ ਇੱਕ ਹੋਰ ਚੱਲਦੀ ਆ।
ਸਤਿ ਸ਼੍ਰੀ ਅਕਾਲ ਜੀ। ਆਹ ਚਾਰ ਕੁ ਜਣੇ ਕਰ ਜਾਂਦੇ, ਮੀਟਿੰਗ ਹੀ ਲੱਗਦੀ ਹੈ।
ਸਤਿ ਸ੍ਰੀ ਅਕਾਲ ਜੀ।
ਜਿੱਥੇ ਚਾਰ ਜਣੇ ਖੜ ਜਾਂਦੇ ਉੱਥੇ ਮੀਟਿੰਗ।
ਹਾਂ,
ਓ
ਨਾ ਨਾ ਮੀਟਿੰਗ।
ਪੰਦਰਾਂ ਦਿਨ ਵਧੀਆ ਲੰਘ ਜੂਗੇ, ਰੱਬ ਨੇ ਵਿਹਲੇ ਕਰਤੇ।
ਹਾਂ
ਉਹੀ ਤਾਂ ਮਾਪ ਕਹਿ ਵੀ ਦਸ ਤਰੀਕ ਤੱਕ ਕੰਪੈਨਾਂ ਚੱਲਣੀਆਂ ਹੀ ਨਹੀਂ,
ਹਾਂ ਹਾਂ
ਹਾਂ,
ਆਰਾਮਦਾਰੀ ਆ, ਵਿਹਲੇ ਆ।
ਹਾਂ,
ਇੰਨਾ ਟਾਈਮ ਲੱਗ ਜੂ ਹੈ।
ਜਿੱਥੇ ਪਾਣੀ ਖੜ ਗਿਆ ਯਾਰ, ਦਸ ਦਿਨ ਤਾਂ ਲੰਘੇ ਜਾਣਗੇ, ਇਹ
ਲੰਘ ਜਾਣੇ, ਲੰਘ ਜਾਣੇ।
ਜਿਹੜੀ
ਨਾਰਮਲੀ ਗੱਲ ਆ।
ਜਿੰਨਾ ਜਿਹੜੀ ਗਰੀਬੀ ਜਿੰਨਾ ਚਿਰ
ਗਿਰੀ ਵੀ ਆ ਉਹਨੂੰ ਤਾਂ।
ਉਹਨੇ
ਧਰਤੀ ਨਹੀਂ ਸੁੱਕਦੀ, ਉਨਾ ਚਿਰ ਮਸ਼ੀਨ ਨਹੀਂ ਚੱਲਣੀ ਉੱਥੇ ਦੁਬਾਰਾ।
ਉਹਨਾਂ 'ਚ ਮਸ਼ੀਨ ਨਹੀਂ ਚੱਲਣੀ ਜਿੰਨਾ ਚਿਰ ਧਰਤੀ ਨਹੀਂ ਸੁੱਕਦੀ ਹੈਗੀ।
ਹਾਂ, ਇਹ ਤਾਂ ਹੈ। ਜਿਹੜੇ ਖੜੀਆਂ
ਉਹ ਖੜੀਆਂ ਉਹ ਤਾਂ ਫਿਰ ਬਾਰੇ ਨਹੀਂ ਆ ਰਹੇ ਆ।
ਤਾਂ ਠੀਕ ਹੈ,
ਇਹ ਤਾਂ ਹੀ ਲੱਗ ਜੂ ਨੰਬਰ ਪਹਿਲੀ ਨੂੰ ਮੇਰਾ ਇੱਕ ਸੌ
ਕਿੱਥੇ
ਚੱਪੜ ਸੁੱਕੂਗੀ ਤਾਂ ਹੈ।
ਦਸ ਹੈ।
ਗਿੱਲਾ ਤਾਂ ਨਹੀਂ ਹੈਗਾ ਨਾ?
ਤੇਲੋ ਵੀ ਨਹੀਂ ਨਾ ਨਾ ਗਿੱਲਾ ਨਹੀਂ।
ਗਿੱਲਾ
ਮੈਂ ਪਾਣੀ ਕੱਢਤਾ ਤਾਂ ਮੈਂ ਨਿਕਲਦਾ ਪਾਣੀ।
ਤੇਰੇ ਵਰਗੇ ਤਾਂ ਚੋਈ ਲਿਆ ਦਿੰਦੇ, ਸਾਡੇ ਕਿ ਨਹੀਂ ਪਾਣੀ ਛੱਡ ਛੱਡ ਕੇ।
ਨਹੀਂ ਆਈ ਮੈਂ ਚੋਈ ਨਹੀਂ ਲਿਆਉਂਦਾ, ਮੈਂ ਗੰਨੇ ਚ ਨੂੰ ਕੱਢਿਆ ਪਿਆ
ਸਾਡੇ ਕਿ ਨਹੀਂ ਕਈਆਂ ਨੇ ਹਰੀ ਜੀਰੀ ਖੜੀ ਪਾਣੀ ਵੀ ਛੱਡ ਤੇ, ਪੂਰੀ ਹਰੀ ਜੀਰੀ, ਜੇ ਕਿਤੇ ਦੁਬਾਰਾ ਨਾ ਪਾਣੀ ਲਾਉਣਾ ਪੈਂਦਾ।
ਲਾਉਣਾ ਪੈਣਾ ਹੈ।
ਉਹੀ ਜੀ ਜੀਰੀਆਂ ਦੇ ਵੀ ਪਾਣੀ ਕੱਢਤੇ ਲੋਕਾਂ ਨੇ।
ਵੀ ਉਹ ਵੀ ਲੰਘਾ ਦੋ ਹੈ।
ਹਾਂ ਵੀ ਕੱਢ ਦੋ ਪਾਣੀ, ਖੜਾ ਏ ਵੀ ਖੜਾ ਰਹਿਣ ਦੋ ਚਾਰ ਦਿਨ ਪਾਣੀ, ਤਾਂ ਕਿਆ ਹੋਊਗਾ, ਉਹਨੇ ਪੀ ਜਾਣਾ।
ਦੇਖ ਲੈ ਬਈ।
ਹੂੰ ਹੂੰ
ਹੁਣ ਜਿਹੜਾ ਮੇਰਾ ਚੋਈ ਵਾਲਾ ਗੰਨਾ ਏ, ਉਹ ਚ ਮੱਝ ਜਾਂ ਨੱਕਾ ਲਾਉਣ ਗਏ ਵੀ ਧਾਨਾਂ 'ਚ ਪਾਣੀ ਨਾ ਆਵੇ ਪਿੱਛੇ ਤੇ, ਉਹਦੇ 'ਚ ਡੱਕਾ ਪਾਣੀ ਨਹੀਂ ਤਾਂ ਕਿਆ ਚੁੱਭੀਆਂ ਜਿਹੀਆਂ ਖੜੀਆਂ ਜਿਹੀਆਂ ਦੇਖ ਲਾ।
ਹਾਂ,
ਪਰ ਪਿੱਛੇ ਤੇ ਆ ਗਿਆ ਹੁਣ ਪਿੱਛੇ ਤੇ, ਹੁਣ ਤਾਂ ਮੈਂ ਗਿਆ ਨਹੀਂ, ਹੁਣ ਸ਼ਾਮ ਨੂੰ ਸਵੇਰੇ ਚਲੇ ਗਿਆ ਜਾਇਆ ਤਾਂ ਹੁਣ ਜਾ ਕੇ ਦੇਖਦਾ ਵੀ ਦੇਖ ਲਾ ਵੀ ਤੂੰ ਹੁਣ ਨਹੀਂ ਪੁੱਜੂਗਾ, ਰਾਤ ਨੂੰ ਕੱਲ ਨੂੰ ਸਵੇਰੇ ਤੱਕ ਪੁੱਜੂਗੀ।
ਹੁਣ ਆ ਜਾ ਹੁਣ।
ਪਾਣੀ ਬਹੁਤ ਘੱਟ ਆ ਰਿਹਾ ਹੂੰ, ਇੰਨਾ ਨਹੀਂ ਆ ਰਿਹਾ, ਆਹ ਘੱਟ ਰਿਹਾ, ਪਰ ਛੱਡਤਾ ਸਭ ਨੇ।
ਹੂੰ ਹੂੰ
ਨਾਲੇ ਕਹਿੰਦੇ ਸਾਹਿਬਜੋਤ ਨੇ ਲੰਬੜਦਾਰੀ ਵੀ ਨਾਲ ਦੇ ਲੰਬੜਦਾਰੀ ਦਾ ਸਰਪੰਚੀ ਵੀ ਲੈਣੀ ਆ।
ਇਹ ਨਾ ਨਾ ਬਾਈ, ਸਾਨੂੰ ਕਿਆ ਕਰਨੀ ਆ, ਇੰਨਾ ਕੁਝ ਨਹੀਂ ਸਾਂਭ ਹੋਇਆ
ਲੈ
ਹਾਂ
ਕਰਦਾ। ਉਧਰ ਸੈਲਰ ਵੀ ਸਾਂਭਣਾ, ਖੇਤੀ ਵੀ ਸਾਂਭਣੀ, ਆਏ ਸਾਂਭਣ, ਫਿਰ ਘੋੜੇ ਵੀ ਸਾਂਭਣੇ ਆ।
ਦੋ ਘੋੜੇ ਵੀ ਸਾਂਭਣੇ ਆ।
ਹਾਂ, ਮੇਰੀ ਤਾਂ ਜੀਭ ਬਾਹਰ ਆਏਗੀ ਹੁਣੀ ਆਈ ਵੀ ਆ ਜੇ ਤਾਂ ਕੰਮ ਕਰਕੇ।
ਹਾਂ,
ਹੂੰ
ਤੂੰ ਤਾਂ ਲੜੇ ਹਰੇ ਰੋਜ਼ ਲੜੇ ਰਹੇ ਕਰਨਾ ਵੀ ਚਲੋ ਤੁਰੋ ਤੁਰੋ।
ਹਾਂ ਹਾਂ, ਤੁਰੋ ਤੁਰੋ,
ਹਾਂ
ਹਾਂ
ਕਿਹਦੇ ਨਾਲ ਤੁਰੂਗਾ ਮੈਂ?
ਹਾਂ,
ਕਿਹਦੇ ਕਿਆ ਤੁਰਨਾ ਤੈਂ?
ਤੇਰੇ ਮੇਰੇ ਵਰਗਾ ਊਂ ਲੈ ਜਾਂਦਾ ਇੱਕ ਅੱਧਾ, ਤਾਂ ਵੀ ਜਾਣਾ ਪੈਂਦਾ
ਗਿਆਨੀ ਬੰਦੇ ਨੂੰ ਸਰਪੰਚ ਬਣਾਉਣਾ ਹੈ ਤੂੰ।
ਭੋਲੂ ਬਾਈ ਵੀ ਆ ਗਿਆ। ਮੈਂ ਹਾਂ ਤਾਂ ਮੈਂ ਤਾਂ ਹੁਣ ਨੁੱਕੜ ਮੀਟਿੰਗਾਂ ਚੱਲਣ ਸ਼ੁਰੂ ਹੋ ਗਈਆਂ ਸਰਪੰਚੀ ਕਰਕੇ, ਜਿੱਥੇ ਦੇਖ ਉੱਥੇ ਮੀਟਿੰਗ।
ਸਰਪੰਚ ਗਿਆਨੀ ਬੰਦੇ ਨੂੰ
ਬਾਈ। ਉਹ ਖੜਨ ਵੀ ਨੀ ਦਿੰਦਾ ਹੁਣ ਦੱਸ।
ਅੰਮਾ
ਆਹਾ ਜਦੇ ਟੋਕ ਦਿੰਦਾ
ਮੈਂ ਕਾਹਤੇ ਟੋਕਦਾ?
ਬਾਈ, ਟੋਕੇ ਹੀ ਆ ਯਾਰ। ਹੁਣ ਅਸੀਂ ਅੱਗੇ ਵੀ ਖੜਦੇ ਹੀ ਆ ਬਿੰਦਰ ਬਾਈ ਕੋਲ ਜਦ ਵਿਹਲੇ ਹੁੰਦੇ ਆ, ਉਰੇ ਹੀ ਲੱਗਦੀ ਮਹਿਫਲ ਸ਼ਾਮ ਦੀ ਤਾਂ।
ਐ ਤਾਂ ਐਡਾ ਬੜਾ ਉਹਦਾ ਲੱਤਾ ਵਾ ਡੀਸੀ ਵਾਲਾ
ਨਾ ਬਾਈ ਆ
ਆਹ ਦੇਖ ਡੀਸੀ ਸਾਹਿਬ ਸਾਡੇ।
ਸਰਪੰਚ ਨੇ ਕਿਆ ਦੇਣਾ ਹਾਲੇ।
ਬਾਈ ਬਾਈ ਇੱਕ ਦੇਖ ਲਾ ਫ੍ਰੀ ਆਫ ਕਾਸਟ ਅਹੁਦਾ
ਹਾਂ, ਐਡਾ ਮੈਂ ਤਾਂ ਮੈਂ ਤਾਂ
ਬਾਕੀ ਕੁਛ ਮਰਜ਼ੀ ਰਹੇ, ਕੱਲ ਡੀਸੀ ਦੀ ਯੂਨੀਅਨ ਵਾਲਿਆਂ ਨੇ ਬਾਈ ਉੱਥੇ ਮਿੱਲ ਵਿੱਚ
ਮਿਲਿਆ
ਹਾਂ, ਮੈਂ ਤਾਂ ਡੀਸੀ ਹੈ ਬੋਲੂ, ਮੈਂ ਤਾਂ ਡੀਸੀ ਦਾ ਪੀਏ ਬਣਿਆ ਰਹਿਣਾ ਬਸ।
ਡੀ ਲਾਈਨ ਦੀ ਹਮਾਇਤ ਕਰੀ, ਹੋਰ ਕਿਸੇ ਨੇ ਨਹੀਂ ਕਰੀ। ਹਾਂ
ਸਾਰੀ ਉਮਰ ਹੈ।
ਹੋਰ।
ਹੋਰ ਦਿਖੇ ਨਹੀਂ ਅੱਜ
ਦੇਖ ਲੈ ਬੰਦਾ ਤਾਂ ਵੀ ਗਿਆ, ਗੰਨਾ ਵੀ ਨਹੀਂ ਸੜਦਾ।
ਕਿੱਥੇ ਨੂੰ?
ਕਿਤੇ ਵੀ, ਅੱਜ ਮੈਂ ਨਿਗਾਹ ਹੀ ਨਹੀਂ ਵੱਜੀ।
ਤੂੰ ਹੀ ਬਾਹਰ ਦਾ
ਗਿਆ ਤਾਂ ਮੈਂ ਬਾਹਰ ਗਿਆ ਹੋਇਆ ਤਾਂ
ਮੈਂ ਵੀ ਗਿਆ ਬਤਾਈ ਤਾਂ ਭਲਾ,
ਮੇਰੀ ਤਿਆਰੀ ਹੋਈ ਅੱਜ।
ਮੈਂ ਤਿੰਨ ਵਜੇ ਆਇਆ।
ਮੈਂ ਚਾਰ ਵਜੇ ਆਇਆ।
ਪੰਮਾ ਦੇਖ ਲੈ, ਹੁਣ ਤਾਂ ਐ ਲੱਗਦਾ ਸਰਪੰਚੀ ਕਰਦੇ ਫਿਰਦਾ, ਜਿਹੜੇ ਦੇ
ਹੂੰ ਹੂੰ
ਖੜਾ ਹੈ, ਖੜਾ ਹੈ,
ਕੱਪੜੇ ਪਾਉਣ ਲੱਗ ਗਿਆ, ਕਲਰ ਵੀ ਬਦਲਤੇ ਆ।
ਕਰਾਂਗੇ, ਖੜੂਗਾ ਪੰਦਰਾਂ ਤਰੀਕ ਦੇ ਬਾਅਦ।
ਖੜਾ ਹੈ ਕਹਿੰਦਾ
ਹੈ
ਇਹ ਪੰਦਰਾਂ ਤਰੀਕ ਦੇ ਬਾਅਦ ਖੜੂਗਾ।
ਇਹ ਉਹ ਬੇਮੌਸਮੇ ਉਹ ਹੈ।
ਬੇਮੌਸਮੀ ਸਰਪੰਚੀ ਖੜਨੀ ਅਸੀਂ, ਬੇਮੌਸਮੀ ਸਰਪੰਚੀ ਖੜਨੀ
ਕੰਮ ਦੀ ਨਾ
ਹਾਂਜੀ, ਵੋਟ ਪਾ ਜੀ ਹੋਣੀ ਪੰਮੇ ਨੂੰ ਪਾ ਜਾ।
ਆ। ਇਹ ਤਾਂ ਮੈਨੂੰ ਵੋਟ ਪਾ ਦੂੰਗਾ ਪੱਕੀ ਉਹ,
ਸਾਡਾ ਸਰਪੰਚ ਪੰਮਾ ਹੀ ਹੈ, ਪੰਮਾ ਸਰਪੰਚ, ਭੋਲੂ ਪੰਚ
ਹੈ ਹਾਂ, ਬਸ ਬਾਦਰਾ ਕੰਮ।
ਇਹ ਤਾਂ ਮੈਨੂੰ ਵੋਟ ਪਾ ਗਿਆ ਪੱਕੀ।
ਹੈ। ਹੋਰ ਕੀ
ਸਾਡੇ ਪਿੰਡ ਚ ਤਾਂ ਹਰਿਆਣੇ ਵੀ ਸਰਪੰਚ ਚੱਕੀ ਫਿਰਦੇ ਤੇ ਕੇ ਹੱਥ ਮਾਰਦਾ ਸਰਪੰਚ ਸਾਹਿਬ
ਬਾਕੀ ਤਾਂ ਬਹਿ ਜੂ, ਇਹ ਨਹੀਂ ਮੈਨੂੰ ਪਾਉਂਦਾ ਹੈਗਾ।
ਹੈ।
ਇਹਦੇ ਕਹਿੰਦਾ ਮੇਰੀ ਬਹੁਤ ਲੱਗਦੀ ਆ।
ਆ ਤਾਂ ਮਲਕੀਤ ਸਿੰਘ ਬਾਈ ਨੇ ਕਹਿ ਤਾ ਤੈਨੂੰ ਵੀ ਪੱਚੀ ਹਜ਼ਾਰ ਠੰਡੇ ਮੇਰੇ ਵੱਲ ਤੇ ਜੇ ਸਰ- ਸਰਪੰਚ ਮੈਂ ਖੜੇ ਇਹ
ਕਹਿ
ਕੌਣ ਖੜੇ?
ਭੋਲੂ ਬਾਈ ਖੜੇ ਜੇ
ਅੱਛਾ, ਜੇ ਤੂੰ ਖੜੂ ਫੇਰ
ਆਹ ਉਲਟੀਆਂ ਸ਼ਰਤਾਂ ਲੱਗਦੀਆਂ ਐਤਕੀ, ਐਤਕੀ ਉਲਟੀਆਂ ਸ਼ਰਤਾਂ ਲੱਗਦੀਆਂ ਨੇ।
ਸਾਡੇ ਵੋਟ ਨਹੀਂ ਹੈਗੀ।
ਅਗਲਾ ਆਪ ਕਹਿੰਦਾ ਹੁੰਦਾ ਵੀ ਮੈਂ ਪਾਉਂ।
ਐਤਕੀ ਸੁੱਖ ਨਹੀਂ ਲੱਗਦੀ ਮੈਨੂੰ, ਜਿਹੜੇ ਹਿਸਾਬ ਨਾਲ ਤੁਸੀਂ ਸ਼ਰਤਾਂ ਲਾਉਂਦੇ, ਪੱਚੀ ਹਜ਼ਾਰ ਫਲਾਣਾ ਦੂੰਗਾ ਤੇ ਪੱਚੀ ਹਜ਼ਾਰ ਤੇ ਮੁਕਾ ਦਊਂਗਾ।
ਪੁੱਛ ਲੈ ਕਿਹਾ ਚਾਚੇ ਨੇ ਇਹਨੂੰ।
ਉਧਰ ਜਾਨਮਾਲ ਕਹਿੰਦਾ ਪੈਸਾ ਕਹਿੰਦਾ ਪਾਣੀ ਵਾਂਗੂ ਵਹਾ ਦੂੰਗਾ, ਪਾਣੀ ਵਾਂਗੂ ਜਾਨਮਾਲ।
ਕੌਣ ਕਹਿੰਦਾ? ਲੈ ਪੱਕਾ ਖਾਣਾ ਕਹਿੰਦਾ ਵੀ ਪੈਸਾ ਪਾਣੀ ਵਾਂਗੂ ਬਹਾ ਦੂ ਹੈ।
ਹਾਂ, ਖੜਨਾ ਖੜਨਾ। ਹਾਂ,
ਚੱਲ ਦੇਖਦੇ ਆ ਗਈ ਪਰਸੋਂ ਚੌਥੇ ਨੂੰ।
ਦੇਖਦੇ ਆ ਕੱਲ ਨੂੰ ਪਰਸੋਂ ਨੂੰ
ਕਿਆ ਪਾਣੀ ਪਕੋ ਸਾਡੀ ਡਾਲੀ ਵਾਲੀ ਪਾਣੀ ਬਤੇਰਾ, ਤੂੰ ਸਫਾਈ ਕਰਾ ਦੇ, ਪਾਣੀ ਲੱਗਣ ਨੂੰ ਨਹੀਂ ਜਗ੍ਹਾ।
ਉਹੀ ਗੱਲ ਹੈ।
ਚੱਲ ਬਾਕੀ ਦੇਖਦੇ ਕਬ ਬਣਦਾ ਕਿਆ ਏ।
ਹੁਣ ਟਾਈਮ ਆਏ ਤੇ ਪਤਾ ਲੱਗੂ ਬਾਈ।
ਕੋਈ ਪਤਾ ਨਹੀਂ ਹਾਲੇ, ਕੋਈ ਕੋਈ ਪਤਾ ਨਹੀਂ ਪੈਸੇ
ਹੈ ਪੰਚੀ ਦਾ ਲੈ ਲਓ ਇੱਕ, ਜੇ ਸਰਪੰਚੀ ਨਹੀਂ ਲੈਣੀ।
ਤੀਰ ਕਮਾਨ ਹੈ
ਬੰਦਾ ਦੁਕਾਨ 'ਚ ਬੈਠਾ, ਇੱਥੇ ਤੇਰੀ ਪੰਚਾਇਤ ਹੋ ਜੇ ਕਰਨੀ।
ਉਰੀ ਉਰੀ ਆਪਾਂ ਮੈਂ ਲਾ ਲੈ ਕਰਨੀ ਆ।
ਹੋ
ਹਾਂ, ਪੰਜ ਚਾਰ ਬੰਦੇ ਬੈਠੇ ਰਹਿੰਦੇ ਉਰੇ ਉਹਦੇ ਦਫ਼ਤਰ, ਉਧਰ ਦਫ਼ਤਰ ਬਣਾ ਦੇਣਾ ਬਾਈ ਪੱਕਾ ਹੀ, ਉੱਥੇ ਦਫ਼ਤਰ ਬਣਾ ਦੇਣਾ ਪੱਕਾ ਹੀ।
ਆ ਪੰਜ ਚਾਰ ਤਾਂ ਬੈਠੀ ਆ, ਫੈਸਲਾ ਉਰੀ ਹੋ ਜੇ ਕਰਨਾ ਹੈ। ਨਾ ਉੱਥੇ ਦਾ ਦਫ਼ਤਰ ਬਣਾ ਲਈ, ਉਰੇ ਵੀ ਉਹ ਗੱਲ ਕਰਦਾ, ਪੰਜ ਸੱਤ ਤੇਰੇ ਕੋਲ ਬੈਠੀ ਰਹਿੰਦੇ, ਪੰਚਾਇਤ ਤਾਂ ਉਰੀ ਆ। ਆ ਦੇਖ
ਪੰਮੇ ਦੇ ਇਹਦੇ ਸਾਈਨ ਉਰੀ ਕਰਾ ਲਏ ਜੀ ਕਰਨੇ ਆਪਾਂ ਨੇ ਬਾਈ ਤੇ।
ਕਿਹਦੇ ਇਹਦੀ ਮੋਹਰੇ ਰੱਖ ਲੈਣੀ ਤੇਰੇ ਵਾਂਗੂ, ਤੂੰ ਕਿਤੇ ਬਹੁਤ ਸਾਈਨ ਕਰਦਾ ਜਦੇ ਕਾਗਜ਼ਾਂ 'ਤੇ ਮੁੱਕਰ ਜਾਂਦਾ ਸਾਈਨ ਕਰਨ ਲੱਗਿਆ, ਲੰਬੜਦਾਰੀ ਦੇ ਪੁੱਛ ਲੈ ਕਰਦਾ ਇਹ।
ਹਾਂ, ਜਦੇ ਜੋ
ਉਹ ਜਾਂ ਕਣਕ ਦੀ ਵਾਰੀ ਨੂੰ ਮੁੱਕਰੇ ਗਿਆ ਜਦ ਸਬਸਿਡੀ ਉਹ ਮਿਲਦਾ ਤਾਂ ਬੀਜ ਕਣਕ ਦਾ, ਉਹ ਮੈਂ ਕਿੰਨੇ ਕਿਤੇ ਸਾਈਨ ਕਰੀ ਜਾਵਾਂ।
ਅੱਛਾ, ਡੈਡੀ ਨੇ ਕਰੇ ਹੋਣੇ
ਹੋਰ ਵੀ ਕਰਨੇ, ਹੋਰ ਤੇਰੇ ਥੋੜ੍ਹਾ ਸਾਈਨ ਹੋਣੇ ਲੰਬੜਦਾਰੀ 'ਚ।
ਨਾ। ਮੈਂ ਕਹਿੰਦਾ ਬਾਬੇ ਨਾਲ ਹੀ ਗੱਲ ਕਰ, ਉਹ ਤਾਂ ਮਿੰਟ ਲਾਉਂਦਾ ਤਾ, ਹੁਣ ਤਾਂ ਪੜ
ਨਹੀਂ ਬਾਬਾ ਦਾ ਤੇਰਾ ਬਾਈ ਸਿਰੇ ਤਾਂ
ਪੱਖਾ ਲੱਗ ਜਾਂਦਾ ਫਿਰ ਬਾਹਰ।
ਲੈ, ਠੰਡਾ ਮੌਸਮ ਅੱਜ।
ਅੱਛਾ,
ਕਿਆ ਕਹਿੰਦਾ
ਨਹੀਂ, ਡੰਗਰ ਅੰਦਰੇ, ਮੈਂ ਤਾਂ ਅੰਦਰੇ ਬੰਦਾ ਪੱਕੇ
ਡੰਗਰ ਅੰਦਰ ਬਣੇ ਪੱਲੇ ਲਾ ਕੇ ਕਹਿੰਦਾ,
ਪੱਖਾ ਲਾ ਦੀਦਾ,
ਲੈ ਉਰੀ
ਕਹਿੰਦਾ ਅੰਦਰ ਕਹਿੰਦਾ ਠੰਡ ਹੋ ਗਈ ਨਾ, ਪੱਲੇ ਲਾ ਕੇ ਅੰਦਰ ਬੰਨਣੇ ਕਹਿੰਦਾ।
ਪੱਖਾ ਲਾ ਦੀਦਾ। ਉਹ ਨਹੀਂ, ਬਾਹਰ ਬਾਹਰ ਬਣ ਗਈ ਹੈ, ਟੀਨਾਂ ਜਿਹੀਆਂ ਪਾਈਆਂ ਹੋਈਆਂ।
ਲੈ ਉਹ ਬੱਸ ਕਰ, ਉਹ ਪੱਖੇ ਵਧੀਆ ਰਹਿੰਦੇ ਮੱਛਰ ਤੇ।
ਨਾ ਬਸ ਆਹ ਟਾਈਮ ਹੋ ਗਈ ਖਤਮ।
ਹੜੰਬਾ ਲਾਇਆ ਹੋਇਆ ਵਾ, ਹੜੰਬਾ ਲਾਇਆ ਹੋਇਆ ਏ, ਹੜੰਬਾ ਹੜੰਬਾ।
ਉਹਨਾਂ ਨੇ ਏਸੀ ਲਾਇਆ ਵਾ ਡੰਗਰਾਂ ਨੂੰ, ਹੁਣ ਤਾਂ ਬਿਜਲੀ ਫ੍ਰੀ ਆ, ਏਸੀ ਲਾਇਆ ਵਾ ਆਏਗਾ ਉਹ।
ਉਹ ਬਈ ਲਾ ਨਹੀਂ ਸਕਦੇ,
ਹਾਂ, ਏਸੀ ਲਾਇਆ ਵਾ।
ਆ ਗਈ ਕਿੰਨਾ ਆ ਗਿਆ?
ਭਗਵੰਤ ਮਾਨ ਦਾ ਹੀ ਨਾਂ ਲੈਣਾ।
ਕੋਈ ਵੀ ਨੂੰ ਕਿੱਥੇ ਆਉਣਾ ਵੇਲਾ ਇਹਦਾ।
ਤੈਨੂੰ ਆਇਆ ਕਿੰਨਾ
ਹਾਂ, ਸੱਤ ਹਜ਼ਾਰ
ਏਸੀ? ਕਿੰਨੇ ਏਸੀ ਕੌਣ ਲਾਉਂਦਾ?
ਅਸੀਂ ਹੁਣ ਲਾਉਂਦੇ ਨੇ ਅਸੀਂ
ਲਾਉ ਲਾ- ਲਾਉਣੇ ਵਾਸਤੇ ਹੀ ਲਾਇਆ।
ਨਹੀਂ, ਮੀਟਰ ਕਾ ਹੈ?
ਕੱਲੇ ਕੱਲੇ ਨੂੰ
ਚਾਰ ਮੀਟਰ ਹੈ, ਚਾਰ ਇੰਨੇ।
ਇੱਕੋ ਇੱਕ ਆ,
ਚਾਰਜ ਕੀ ਇੱਕ ਘਰ ਦਾ ਇੱਕੋ ਮੀਟਰ ਹੈ
ਚਾਰ ਜੀ ਆ, ਚਾਰ ਮੀਟਰ ਆ।
ਇੱਕ ਕੀ ਚਾਰ ਜਣੇ, ਚਾਰਾਂ ਦੇ ਨਾਲ ਚਾਹੀਦਾ।
ਬਾਬਾ, ਕੱਲਾ ਕੱਲਾ ਹੀ ਘਰ ਹੋ ਗਿਆ ਫਿਰ,
ਇਕੱਲੇ ਘਰ ਨੂੰ ਇੱਕੇ ਲਵਾਉਣਾ ਸੀ, ਥੋੜੇ ਦੋ ਦੋ
ਆਪਾਂ
ਇੱਕ ਘਰ ਦਾ ਇੱਕ ਮੀਟਰ ਹੋ ਗਿਆ।
ਥੋੜੇ ਲਵਾਉਂਦੇ ਆ।
ਹੂੰ ਉਹ ਇਹਦੇ
ਸੱਤ ਹਜ਼ਾਰ ਤੋਂ ਥੋੜ੍ਹਾ ਹੋਣਾ ਮੈਨੂੰ ਤਾਂ।
ਉਹ ਕਿੰਨਾ ਹੁੰਦਾ ਏਸੀ ਹੈ ਵੀਰੇ।
ਇਹਦੇ ਏਸੀ ਬਹੁਤ ਚੱਲਦਾ,
ਬੰਦੇ ਨਹੀਂ ਕਹਿੰਦਾ ਚੌਵੀ ਘੰਟੇ ਹੋ।
ਚੌਵੀ ਘੰਟੇ ਸਰਵਿਸ ਆ, ਦੇਖ ਲੈ। ਚਲੋ ਮਿਲਦੇ ਆ ਜੀ ਫੇਰ ਕੱਲ ਨੂੰ ਕਿਸੇ ਵੀਡੀਓ 'ਚ।
ਚੱਲਦੇ ਚੱਲਦੇ ਤੇ ਸਰਵ ਕਰ ਜਾਂਦਾ
ਚਲੋ ਬਸ ਕਰ ਹੁਣ, ਬੱਲ ਗਾਂਦਾ ਕਰ।
ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।